ਆਪ ਸਭੀ ਕੋ ਜੈ ਮਸੀਹ ਕੀ।
ਤੁਸੀਂ ਠੀਕ ਹੋ?
ਆਏ ਹਮ ਪਾਸਟਰ ਦਿਓਲ ਜੀ ਦੇ ਨਾਲ ਇਸ ਵਚਨ ਨੂੰ ਦੇਖੀਏ, ਪਰਿਵਾਰ ਬਾਰੇ, ਬੱਚਿਆਂ ਬਾਰੇ, ਸਾਨੂੰ ਕਿਸ ਤਰ੍ਹਾਂ ਪਰਮੇਸ਼ਵਰ ਦੇ ਵਿੱਚ ਚੱਲਣਾ ਚਾਹੀਦਾ ਹੈ ਉਹਨਾਂ, ਕਿਉਂਕਿ ਆਪਾਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ।
ਸੋ ਵਚਨ ਦੇ ਵਿੱਚ ਲਿਖਿਆ, 6 ਦਿਨ ਕੰਮ ਕਰ ਤੇ ਸੱਤਵੇਂ ਦਿਨ ਨੂੰ ਪਵਿੱਤਰ ਮੰਨ ਕੇ ਮੇਰੀ ਹਜ਼ੂਰੀ ਵਿੱਚ ਆ।
ਜੇ ਮਤਲਬ ਆਪਣੇ ਬੱਚਿਆਂ ਦੇ, ਪਰਿਵਾਰ ਦੇ, ਆਪਣੇ ਪਤੀ ਦੇ ਜਾਂ ਪਤਨੀ ਦੇ ਧਿਆਨ ਨਹੀਂ ਨਾ ਦਿੰਦੇ, ਤਾਂ ਜੇ ਆਪਾਂ ਆਪ ਖੁਦ ਨਹੀਂ ਬਚਦੇ, ਫਿਰ ਦੂਸਰਿਆਂ ਨੂੰ ਕਿਸ ਤਰ੍ਹਾਂ ਬਚਾਵਾਂਗੇ?
ਤੁਸੀਂ ਤਾਂ ਆ ਗਏ ਅੱਜ ਪਰਮੇਸ਼ਵਰ ਦੀ ਹਜ਼ੂਰੀ 'ਚ। ਤੇ ਜਿਹੜੇ ਆਨਲਾਈਨ ਦੇਖਦੇ ਪਏ ਹੋਏ,
ਸਭ ਤੋਂ ਪਹਿਲਾਂ ਇਹ ਸੇਵਕਾਈ ਇਹ ਵੀ ਆ, ਜਦੋਂ ਤੁਸੀਂ ਆਪ ਵੀ ਬਚਦੇ ਆਪਣੇ ਪਰਿਵਾਰ ਨੂੰ ਵੀ ਬਚਾਉਂਦੇ ਆ, ਤਾਂ ਫਿਰ ਤੁਸੀਂ ਪਰਮੇਸ਼ਵਰ ਵਿੱਚ ਉਹਦੇ ਹੁਕਮਾਂ ਨੂੰ ਮੰਨ ਕੇ ਉਹਦੇ ਨਾਲ ਚੱਲਦੇ ਆ।
ਆਨਲਾਈਨ ਜਿਹੜਾ ਹੈ ਨਾ ਚਰਚ, ਇਹ ਜਹਾਜ਼ੇ ਵਾਲਿਆਂ ਦੇ ਲਈ ਆ। ਜਿਹੜੇ ਕੈਨੇਡਿਓਂ ਹਰ ਸੰਡੇ ਨਹੀਂ ਆ ਸਕਦੇ, ਉਹਨਾਂ ਦੇ ਲਈ Online church.
ਤੇ ਕਿਸ ਤਰ੍ਹਾਂ ਆਪਾਂ ਇਹ ਕਰ ਸਕਦੇ ਆ, ਆਓ ਆਪਾਂ ਦੱਸ ਦੇ ਨਾਲ ਆਪਾਂ ਸੁਣੀਏ।
ਪਰ ਜਿਹੜੇ ਪੰਜਾਬ ਦੇ ਵਿੱਚ ਐਟਲੀਸਟ ਉਹ ਤੇ ਐਵਰੀ ਸੰਡੇ ਆ ਸਕਦੇ ਆ।
ਤੇ ਐਂਡ ਵਿੱਚ ਮੈਂ ਹੋਰ ਵੀ ਆਪਣੇ ਵੀ ਵਿਚਾਰ ਜੋ ਵੀ ਮਤਲਬ ਕਿ ਮੈਨੂੰ ਲੱਗਦਾ, ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਇਸ ਬਾਰੇ, ਔਰ ਤੁਸੀਂ ਜ਼ਰੂਰ ਇਸ ਚੀਜ਼ ਨੂੰ ਸੁਣਿਓ ਔਰ ਮੈਨੂੰ ਦੱਸਿਓ ਕਿ ਇਹ ਸਹੀ ਹੈ ਜਾਂ ਗਲਤ ਹੈਗਾ।
ਤਾਂ ਜਿੰਨੇ ਵੀ ਆਨਲਾਈਨ ਦੇਖ ਰਹੇ ਅੱਜ ਛੁੱਟੀ ਮਾਰ ਕੇ ਜਾਂ ਰਾਤ ਨੂੰ ਉਹਨਾਂ ਨੇ ਦੇਖਣਾ ਆ, ਤਾਂ ਅੱਜ ਮੈਂ ਉਹਨਾਂ ਨੂੰ ਪਰਮੇਸ਼ਵਰ ਦੇ ਆਲਟਰ ਤੋਂ, ਪਰਮੇਸ਼ਵਰ ਦੀ ਵੇਦੀ ਤੋਂ ਉਹਨਾਂ ਨੂੰ ਯਾਦ ਕਰਵਾਉਣਾ ਚਾਹੁੰਦੀ ਹਾਂ।
ਪਰਮੇਸ਼ਰ ਦੇ ਵਚਨ ਦੇ ਵਿੱਚੋਂ ਹੀ ਆਪਾਂ ਸਿੱਖਾਂਗੇ। ਮੈਂ ਸਿਖਾਉਣ ਵਾਲੀ ਨਹੀਂ ਹੈਗੀ, ਮੈਂ ਤਾਂ ਆਪ ਖੁਦ ਸਿੱਖ ਰਹੀ ਹਾਂ ਜੀ। ਲੇਕਿਨ ਮੈਂ ਇਹ ਕਹਿ ਰਹੀ ਹਾਂ ਕਿ ਜੋ ਵੀ ਸਿਖਾਉਣਾ ਉਹ ਨਹੀਂ ਹੁੰਦਾ, ਲੇਕਿਨ ਕਿਸੇ ਦੇ ਜੀਵਨ ਤੋਂ ਦੇਖ ਕੇ ਆਪਾਂ ਨਾ ਸਮਝ ਕਰ ਰਹੇ ਆਪਾਂ ਕਿੱਥੇ ਗਲਤੀ ਕਰ ਰਹੇ ਹਾਂ, ਕਿੱਥੇ ਨਹੀਂ ਕਰ ਰਹੇ।
ਯਾਦ ਕਰੋ ਉਸ ਦਿਨ ਜਿਸ ਦਿਨ ਤੁਸੀਂ ਰੋਂਦੇ ਹੋਏ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ ਸੀ, ਜਿਸ ਦਿਨ ਤੁਹਾਡੀ ਸਾਰ ਲੈਣ ਵਾਲਾ ਕੋਈ ਵੀ ਨਹੀਂ ਸੀ, ਜਿਸ ਦਿਨ ਤੁਸੀਂ ਬਿਪਤਾ ਦੇ ਵਿੱਚ ਘਿਰੇ ਹੋਏ ਸੀ, ਜਿਸ ਦਿਨ ਬਿਮਾਰੀ ਦਾ ਕਰਕੇ ਤੁਹਾਡੀ ਹਾਏ ਹਾਏ ਹੋ ਰਹੀ ਸੀ, ਜਿਸ ਦਿਨ ਤੁਹਾਡੇ ਘਰ ਦੇ ਵਿੱਚ ਨਸ਼ਿਆਂ ਦਾ ਘੇਰਾ ਪਿਆ ਹੋਇਆ ਸੀ, ਜਿਸ ਦਿਨ ਤੁਹਾਨੂੰ ਗਰੀਬੀ ਨੇ ਦਬਾਇਆ ਹੋਇਆ ਸੀ, ਕਰਜ਼ਿਆਂ ਨੇ ਦਬਾਇਆ ਹੋਇਆ ਸੀ, ਪਰ ਤੁਹਾਡੇ ਉੱਤੇ ਪਰਮੇਸ਼ਵਰ ਨੇ ਤਰਸ ਖਾਧਾ, ਰਹਿਮ ਕੀਤਾ ਔਰ ਪਰਮੇਸ਼ਵਰ ਨੇ ਤੁਹਾਨੂੰ ਆਪਣੀ ਹਜ਼ੂਰੀ ਦੇ ਵਿੱਚ ਆਉਣ ਦਿੱਤਾ।
ਤਾਂ ਉਹ ਆਪਾਂ ਵੀਡੀਓ ਦੇ ਨਾਲ ਬਣੇ ਰਹੀਏ ਪਾਸਟਰ ਦਿਓਲ ਜੀ ਦੇ ਨਾਲ। ਆਓ ਦੇਖੀਏ। ਯੈਸ, ਆਮੇਨ, ਹਾਲੇਲੂਇਆ। ਯੈਸ, ਬੜੇ ਧਿਆਨ ਦੇ ਨਾਲ ਇਹਨਾਂ ਗੱਲਾਂ ਨੂੰ ਸੁਣਨਾ, ਕਿਉਂਕਿ ਇਸ ਵੀਡੀਓ ਵਿੱਚ ਦੇਖ ਕੇ ਮੈਨੂੰ ਵੀ ਸਮਝ ਆਇਆ ਕਿ ਮੇਰੇ ਵਿੱਚ ਬਹੁਤ ਕਮੀ ਹੈ।
ਪ੍ਰਭੂ ਨੇ ਤੁਹਾਨੂੰ ਬੁਲਾਇਆ, ਤੁਹਾਡੇ ਉੱਤੇ ਕਿਰਪਾ ਕੀਤੀ ਔਰ ਤੁਹਾਨੂੰ ਆਜ਼ਾਦ ਕੀਤਾ। ਔਰ ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੂੰ ਪਹਿਲਾ ਪਿਆਰ ਭੁੱਲ ਗਿਆ।
ਮੈਂ ਇਹ ਤਾਂ ਨਹੀਂ ਕਹਿੰਦੀ ਮੇਰੇ ਵਿੱਚ ਕਮੀ ਨਹੀਂ ਹੈ ਆ, ਲੇਕਿਨ ਜ਼ਿਆਦਾਤਰ ਮੈਨੂੰ ਕਿੱਥੋਂ ਮਤਲਬ
ਸੋ ਕਦੀ ਵੀ ਪਰਮੇਸ਼ਵਰ ਦੇ ਪਹਿਲੇ ਪਿਆਰ ਨੂੰ ਨਾ ਭੁੱਲੋ ਜਿਹੜਾ ਤੁਸੀਂ ਪਰਮੇਸ਼ਵਰ ਨਾਲ ਕੀਤਾ ਔਰ ਪਰਮੇਸ਼ਵਰ ਨੇ ਤੁਹਾਡੇ ਨਾਲ ਕੀਤਾ।
ਕਿਹੜੀ ਚੀਜ਼ ਮੈਂ ਸਹੀ ਕਰਨਾ ਚਾਹੁੰਦੀ।
ਹਮੇਸ਼ਾ ਪਹਿਲੇ ਪਿਆਰ ਦੇ ਵਿੱਚ ਬਣੇ ਰਹੋ ਪਰਮੇਸ਼ਵਰ ਦੇ ਨਾਲ ਔਰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਾ ਕਦੀ ਨਾ ਛੱਡੋ।
ਤੇ ਜ਼ਰੂਰ ਦੇਖੋ ਇਸ ਪੂਰਾ ਵੀਡੀਓ। ਹਰੇਕ ਦਾਸ ਦੱਸਦਾ ਹੈ ਤੁਹਾਨੂੰ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਵਿੱਚ ਕਿੱਦਾਂ ਬਣਨਾ ਚਾਹੀਦਾ
ਸਗੋਂ ਸਾਬਿਤ ਕਰੋ ਆਪਣੀ ਪ੍ਰੀਤ ਨੂੰ, ਸਾਬਿਤ ਕਰੋ ਆਪਣੇ ਪ੍ਰੇਮ ਨੂੰ ਕਿ ਕੰਮ ਨਹੀਂ, ਸਾਡਾ ਪਰਮੇਸ਼ਵਰ ਵੱਡਾ ਆ, ਕਿਉਂਕਿ ਕੰਮ ਕਰਨ ਦੀ ਤਾਕਤ ਉਹੀ ਸਾਨੂੰ ਦਿੰਦਾ ਆ।
ਔਰ ਉੱਦਾਂ ਸਾਨੂੰ ਬਣੇ ਰਹਿਣ ਦੀ ਜ਼ਰੂਰਤ ਹੈ।
ਹਾਲੇਲੂਇਆ। ਵਚਨ 'ਚ ਲਿਖਿਆ, ਧਨ ਕਮਾਉਣ ਦਾ ਬਲ ਪਰਮੇਸ਼ਵਰ ਹੀ ਸਾਨੂੰ ਦਿੰਦਾ ਆ।
ਹਾਲੇਲੂਇਆ,
ਇਸ ਲਈ ਸਾਡੇ ਲਈ ਉਹ ਧਨ ਕਿਸ ਕੰਮ ਦਾ ਜਿਹੜਾ ਬਿਮਾਰੀਆਂ ਦੇ ਵਿੱਚੋਂ ਦੀ ਨਿਕਲ ਜਾਏ, ਉਹ ਧਨ ਕਿਸ ਕੰਮ ਦਾ ਜਿਹੜਾ ਮੁਕੱਦਮਿਆਂ ਉੱਤੇ ਖਰਚ ਹੋ ਜਾਵੇ, ਉਹ ਧਨ ਕਿਸ ਕੰਮ ਦਾ ਜੇ ਕੋਈ ਬੰਦਾ ਲੈ ਕੇ ਭੱਜ ਜਾਵੇ, ਉਹ ਧਨ ਕਿਸ ਕੰਮ ਦਾ ਜਿਹੜਾ ਸਿਰਫ ਰਿਪੇਅਰ ਦੇ ਕੰਮਾਂ ਤੇ ਯੂਜ਼ ਹੋਵੇ, ਜਿਹੜਾ ਦਵਾਈਆਂ ਦੇ ਉੱਤੇ ਇਸਤੇਮਾਲ ਹੋਵੇ, ਪਰ ਕਦੀ ਵੀ ਤੁਸੀਂ ਉਸ ਧਨ ਦੇ ਨਾਲ ਕੁਝ ਚੰਗਾ ਨਾ ਕਰ ਸਕੋ।
ਹਾਲੇਲੂਇਆ, ਆਮੇਨ।
ਫਿਰ ਉਸ ਧਨ ਜਿਹੜਾ ਆ, ਜਿਹੜਾ ਤੁਸੀਂ ਸੱਤਵੇਂ ਦਿਨ ਕੰਮ ਕਰਕੇ ਕਮਾਇਆ, ਪਰ ਉਹ ਤੁਹਾਡੇ ਕੰਮ ਨਾ ਆਇਆ, ਤੇ ਫਿਰ ਉਹ ਧਨ ਕਿਸ ਕੰਮ ਦਾ? ਦੇਖੋ, ਜੋ ਪਰਮੇਸ਼ਵਰ ਦਾ ਹਿੱਸਾ ਆ, ਜੇ ਤੁਸੀਂ ਆਪੇ ਨਹੀਂ ਦਿਓਗੇ, ਪ੍ਰਭੂ ਨੇ ਲੈ ਲੈਣਾ ਆ।
ਯੈਸ, ਆਮੇਨ, ਹਾਲੇਲੂਇਆ,
ਉਹ ਆਪਣਾ ਹਿੱਸਾ ਲੈਣਾ ਜਾਣਦਾ ਆ, ਚਾਹੇ ਉਹ ਸਮੇਂ ਦਾ ਹੋਏ, ਚਾਹੇ ਉਹ ਧਨ ਦੌਲਤ ਦਾ ਹੋਏ, ਜਾਂ ਤੁਹਾਡੀਆਂ ਚੰਗੀਆਂ ਚੀਜ਼ਾਂ ਦੇ ਵਿੱਚੋਂ ਹੋਵੇ।
ਹਾਲੇਲੂਇਆ।
ਜੋ ਪਰਮੇਸ਼ਵਰ ਦਾ ਆ, ਪ੍ਰਭੂ ਜੀ ਲੈਣਾ ਜਾਣਦੇ ਆ। ਜੇਕਰ ਤੁਸੀਂ ਖੁਸ਼ੀ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਆਓਗੇ, ਕੱਲ ਨੂੰ ਤੁਸੀਂ ਰੋਂਦੇ ਹੋਏ ਆਓਗੇ ਤਾਂ ਕੀ ਫਾਇਦਾ?
ਯੈਸ, ਆਮੇਨ।
ਇਸ ਤੋਂ ਬੈਟਰ ਆ, ਇਸ ਤੋਂ ਬਿਹਤਰ ਆ ਕਿ ਤੁਸੀਂ ਖੁਸ਼ੀ ਦੇ ਨਾਲ ਪਰਮੇਸ਼ਵਰ ਦੇ ਘਰ ਵਿੱਚ ਆਓ, ਤਾਂ ਜੋ ਤੁਹਾਨੂੰ ਕਦੀ ਵੀ ਰੋਣਾ ਨਾ ਪਵੇ। ਜਿਹੜੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਣੇ ਰਹਿੰਦੇ, ਵਚਨ 'ਚ ਲਿਖਿਆ, ਉਹ ਕਾਲ ਦੇ ਦਿਨਾਂ ਵਿੱਚ ਵੀ ਰੱਜ ਕੇ ਖਾਣਗੇ। ਕੋਈ ਵੀ ਬਿਪਤਾ ਉਹਨਾਂ ਦਾ ਕੋਈ ਵਿਗਾੜ ਨਹੀਂ ਕਰ ਸਕਦਾ, ਨਾ ਕੋਈ ਵੈਰੀ ਉਹਨਾਂ ਦਾ ਕੋਈ ਨਾਸ਼ ਕਰ ਸਕਦਾ ਹੈ।
ਸੱਚਮੁੱਚ ਸਾਨੂੰ ਬੜੇ ਧਿਆਨ ਦੇ ਨਾਲ ਇਹਨਾਂ ਗੱਲਾਂ ਨੂੰ ਸਿੱਖਣ ਦੀ ਜ਼ਰੂਰਤ ਹੈ।
ਕਈ ਵਾਰੀ ਅਸੀਂ ਮਨਮਤੀਏ ਹੋ ਜਾਂਦੇ ਹਾਂ, ਮਨ ਮਰਜ਼ੀਆਂ ਕਰਨ ਲੱਗ ਜਾਂਦੇ ਹਾਂ, ਲਾਪਰਵਾਹ ਹੋ ਜਾਂਦੇ ਹਾਂ। ਸਾਨੂੰ ਲੱਗਦਾ ਨਹੀਂ, ਅੱਜ ਸਕਿਪ ਕਰ ਲਓ, ਆਪਣੀ ਮਰਜ਼ੀ ਦੇ ਨਾਲ ਸਾਰਾ ਸਿਸਟਮ ਅਸੀਂ ਜਿਹੜਾ ਹੈ ਉਹਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਜੀ ਨੂੰ ਪ੍ਰਥਮ ਸਥਾਨ ਨਹੀਂ ਦਿਓਗੇ, ਤੁਸੀਂ ਕਦੀ ਵੀ ਫਲਵੰਤ ਨਹੀਂ ਹੋ ਸਕਦੇ, ਕਦੀ ਵੀ ਫਲਦਾਰ ਨਹੀਂ ਹੋ ਸਕਦੇ, ਕਦੀ ਵੀ ਅਸੀਂ ਫਿਰ ਖੁਸ਼ਹਾਲ ਜੀਵਨ ਨਹੀਂ ਜੀ ਸਕਦੇ। ਔਰ ਪਰਮੇਸ਼ਵਰ ਨੂੰ ਪ੍ਰਥਮ ਸਥਾਨ ਦੇਣਾ ਕੀ ਹੈ? ਆਪਣੇ ਕੰਮਾਂ ਤੋਂ ਪ੍ਰਗਟ ਕਰਨਾ ਕਿ ਮੇਰੀ ਲਾਈਫ 'ਚ ਸਭ ਤੋਂ ਅੱਗੇ ਪਰਮੇਸ਼ਵਰ ਦਾ ਸਥਾਨ ਹੈ। ਆਪਣੇ ਰਿਸ਼ਤਿਆਂ ਦੇ ਵਿੱਚ ਸਾਬਤ ਕਰਨਾ ਕਿ ਸਭ ਤੋਂ ਪਹਿਲਾਂ ਮੇਰੇ ਲਈ ਪਰਮੇਸ਼ਵਰ ਹੈ।
Yes, amen.
ਨਾ ਪਤੀ, ਨਾ ਪਤਨੀ, ਨਾ ਬੱਚੇ, ਨਾ ਧਨ, ਨਾ ਦੌਲਤ, ਨਾ ਬਿਜ਼ਨਸ, ਸਭ ਤੋਂ ਫਸਟ ਮੇਰੇ ਲਈ ਮੇਰਾ ਪਰਮੇਸ਼ਵਰ ਆ, ਕਿਉਂਕਿ ਮੈਂ ਉਸੇ ਦੇ ਹੱਥਾਂ ਦੀ ਰਚਨਾ ਹਾਂ। ਹਾਲੇਲੂਇਆ। ਇਸ ਲਈ ਆਪਣੇ ਜੀਵਨ ਵਿੱਚ ਪਰਮੇਸ਼ਵਰ ਨੂੰ ਪ੍ਰਥਮ ਸਥਾਨ ਦੇਣਾ ਸਿੱਖੋ। ਕਈ ਵਾਰੀ ਅਸੀਂ ਜਦੋਂ ਮਨ ਮਰਜ਼ੀਆਂ ਕਰਦੇ ਹਾਂ, ਅਸੀਂ ਨਹੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ। ਹੋ ਸਕਦਾ ਤੁਹਾਨੂੰ 2 ਮਹੀਨੇ ਉਹਦਾ ਕੋਈ ਅਹਿਸਾਸ ਨਾ ਹੋਏ, 3 ਮਹੀਨੇ ਕੋਈ ਉਹਦਾ ਅਹਿਸਾਸ ਨਾ ਹੋਏ, ਔਰ ਤੁਸੀਂ ਲਗਾਤਾਰ ਸਕਿਪ ਕਰਦੇ ਰਹੋ। ਪਰ ਉਹਦੇ ਬਾਅਦ ਦੇ ਵਿੱਚ ਕੀ ਹੁੰਦਾ ਹੈ? ਫਿਰ ਤੁਹਾਨੂੰ ਰੋਣਾ ਪੈਂਦਾ ਹੈ। ਕੋਈ ਸਾਡੇ ਪੈਸੇ ਲੈ ਕੇ ਭੱਜ ਗਿਆ, ਕਿਸੇ ਨੂੰ ਦੁਸ਼ਟ ਆਤਮਾ ਚੰਬੜ ਗਿਆ, ਕਿਸੇ ਨੂੰ ਆਰਾਮ ਨਹੀਂ ਆਉਂਦਾ, ਸਿਰ ਦੁਖਣਾ ਸ਼ੁਰੂ ਹੋਇਆ ਸੀ, ਸਕੈਨਿੰਗ ਕਰਾਈ, ਟਿਊਮਰ ਨਿਕਲ ਆਇਆ, ਕਿਸੇ ਨੂੰ ਕੁਛ ਪ੍ਰੋਬਲਮ, ਕਿਸੇ ਨੂੰ ਕੁਛ ਪ੍ਰੋਬਲਮ। ਕੋਈ ਕਹਿੰਦਾ ਮੈਂ ਮੁੜ ਮੁੜ ਕੇ ਟੈਸਟ ਹੀ ਦੇਈ ਜਾਂਦਾ, ਮੇਰੇ ਤੋਂ ਟੈਸਟ ਨਹੀਂ ਕਲੀਅਰ ਹੁੰਦਾ। ਕੋਈ ਕਹਿੰਦਾ ਮੈਂ ਇੰਨੀ ਵਾਰੀ ਫਾਈਲ ਲਾਈ ਜਾਂਦਾ, ਮੇਰੀ ਫਾਈਲ ਦਾ ਕੋਈ ਜਵਾਬ ਨਹੀਂ ਆਉਂਦਾ। ਜੇ ਅਸੀਂ ਆਗਿਆਕਾਰੀ ਦੇ ਵਿੱਚ ਰਹਾਂਗੇ, ਅਸੀਂ ਸਦਾ ਖੁਸ਼ ਰਵਾਂਗੇ।
ਹਾਲੇਲੂਇਆ।
ਔਰ ਸਦਾ ਖੁਸ਼ ਰਹਿਣ ਦੇ ਲਈ ਪਰਮੇਸ਼ਵਰ ਦੀ ਆਗਿਆਕਾਰੀ ਕਰਨੀ।
Yes,
ਵਚਨ 'ਚ ਲਿਖਿਆ, ਕਹਿੰਦਾ ਜੇ ਤੁਸੀਂ ਮੇਰੇ ਵਿੱਚ ਬਣੇ ਰਹੋ ਤਾਂ ਮੇਰੇ ਵਚਨ ਤੁਹਾਡੇ ਵਿੱਚ ਬਣੇ ਰਹਿਣ, ਤਾਂ ਫਿਰ ਕੀ ਹੋਊਗਾ? ਜੋ ਚਾਹੋ ਮੰਗੋ, ਤੁਹਾਡੇ ਲਈ ਹੋ ਜਾਏਗਾ, ਜੇ ਅਸੀਂ ਪਰਮੇਸ਼ਵਰ ਵਿੱਚ ਬਣੇ ਰਵਾਂਗੇ।
ਯੈਸ।
ਇਸ ਲਈ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਹੜੇ ਅੱਜ ਨਹੀਂ ਆਏ, ਕਿਰਪਾ ਕਰਕੇ ਤੁਸੀਂ ਇਹ ਸੁਨੇਹਾ ਉਹਨਾਂ ਨੂੰ ਜ਼ਰੂਰ ਦਿਓ ਕਿ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੇ ਨਾਲ ਸਮਾਂ ਬਤੀਤ ਕਰਨ ਦੇ ਨਾਲੋਂ ਅਹਿਮ ਕੁਛ ਵੀ ਨਹੀਂ ਹੈ। ਫਿਰ ਅਸੀਂ ਮਿੰਨਤਾਂ ਕਰਦੇ ਹਾਂ ਤੇ ਫਰਕ ਨਹੀਂ ਪੈਂਦਾ, ਤੇ ਜਦੋਂ ਫਰਕ ਪੈਂਦਾ ਆ ਤੇ ਉਦੋਂ ਅਸੀਂ ਸੁਧਰਦੇ ਨਹੀਂ ਆ। ਇਸ ਲਈ ਸਾਨੂੰ ਸੁਧਰਨਾ ਚਾਹੀਦਾ। ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਆਇਆ ਕਰੋ। ਹੁਣ ਤਾਂ ਛੁੱਟੀਆਂ ਆ, ਕਿੰਨੇ ਜਾਣੇ ਅੱਜ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਆ? ਅੱਧੇ ਵੀ ਨਹੀਂ ਆ। ਬਾਕੀ ਕਿੱਥੇ ਛੱਡ ਕੇ ਆਏ ਤੁਸੀਂ ਨਿਆਣਿਆਂ ਨੂੰ? ਗੁਆਂਢੀਆਂ ਦੇ ਘਰੇ? ਉਹਨਾਂ ਨੂੰ ਨਾਲ ਲੈ ਕੇ ਆਇਆ ਕਰੋ, ਕਿਉਂਕਿ ਤੁਹਾਡੇ ਸਾਰਿਆਂ ਦੇ ਨਿਆਣੇ ਆ। ਪ੍ਰਭੂ ਨੇ ਤੁਹਾਨੂੰ ਬਹੁਤ ਬਲੈਸ ਕੀਤਾ ਆ, ਚਾਹੇ ਛੋਟੇ ਆ ਚਾਹੇ ਵੱਡੇ ਆ, ਪਰ ਪ੍ਰਭੂ ਨੇ ਤੁਹਾਨੂੰ ਫਲਦਾਰ ਕੀਤਾ ਆ। ਆਪਣੇ ਪੋਤੇ ਪੋਤੀਆਂ ਨੂੰ, ਉਹਨਾਂ ਨੂੰ ਵੀ ਹੁਣ ਸਮਰ ਵਕੇਸ਼ਨਸ ਆ, ਨਿਆਣੇ ਘਰੇ ਬੈਠੇ ਉੱਦਾਂ ਵੀ ਬੋਰ ਹੋ ਜਾਂਦੇ, ਉਹਨਾਂ ਨੂੰ ਕਹੋ ਚਲੋ ਤੁਹਾਨੂੰ ਇੱਕ ਵਧੀਆ ਥਾਂ ਤੇ ਲੈ ਕੇ ਜਾਵਾਂ। ਔਰ ਜਦੋਂ ਇੱਥੇ ਆਉਣਗੇ, ਉਹਨਾਂ ਨੇ ਆਪੇ ਹੀ ਤੁਹਾਨੂੰ ਕਹਿਣਾ ਬਾਰ-ਬਾਰ ਕਿ ਚਲੋ ਆਪਾਂ ਚਰਚ ਨੂੰ ਜਾਇਆ ਕਰੀਏ, ਚਲੋ ਆਪਾਂ ਚਰਚ ਨੂੰ ਚੱਲੀਏ।
ਤਾਂ ਖਾਸ ਕਰਕੇ ਹੁਣ ਛੁੱਟੀਆਂ ਦੇ ਦਿਨਾਂ ਵਿੱਚ ਉਹਨਾਂ ਨੂੰ ਜ਼ਰੂਰ ਲੈ ਕੇ ਆਓ ਚਰਚ ਦੇ ਵਿੱਚ, ਕਿਉਂਕਿ ਅੱਜ ਅਸੀਂ ਅਗਰ ਬੱਚਿਆਂ ਨੂੰ ਨਹੀਂ ਪਰਮੇਸ਼ਵਰ ਜੀ ਦੇ ਨਾਲ ਜੋੜਾਂਗੇ, ਫਿਰ ਕੱਲ੍ਹ ਨੂੰ ਅਸੀਂ ਪ੍ਰਭੂ ਦੇ ਅੱਗੇ ਮਿੰਨਤਾਂ ਕਰਨੀਆਂ, ਪ੍ਰਭੂ ਸਾਡੇ ਨਿਆਣੇ ਆਖੇ ਨਹੀਂ ਲੱਗਦੇ, ਪ੍ਰਭੂ ਸਾਡੇ ਨਿਆਣੇ ਸੁਧਰਦੇ ਨਹੀਂ, ਨਿਆਣੇ ਵਿਗੜ ਗਏ, ਨਿਆਣੇ ਘਰ ਛੱਡ ਕੇ ਚਲੇ ਗਏ, ਨਿਆਣੇ ਮੋਹਰੇ ਬੋਲਦੇ ਆ, ਬਹੁਤ ਪ੍ਰੋਬਲਮਸ ਆ ਦੁਨੀਆ ਦੇ ਵਿੱਚ। ਪਰ ਉਹਦੇ ਲਈ ਬਹੁਤ ਹੱਦ ਤੱਕ ਜ਼ਿੰਮੇਵਾਰ ਅਸੀਂ ਖੁਦ ਹੀ ਹਾਂ। ਅਸੀਂ ਉਹਨਾਂ ਨੂੰ ਲੈ ਕੇ ਨਹੀਂ ਆਉਂਦੇ, ਉਹਨਾਂ ਦੇ ਅੰਦਰ ਪਰਮੇਸ਼ਵਰ ਦਾ ਭੈ ਨਹੀਂ ਜਾਂਦਾ। ਹੁਣ ਉਹ ਘਰੇ ਬੈਠੇ ਫਿਲਮਾਂ ਦੇਖਣ ਡਏ ਹੋਣਗੇ, ਘਰੇ ਬੈਠੇ ਡਰਾਮੇ ਦੇਖਣਗੇ, ਗਲਤ ਮਲਤ ਚੀਜ਼ਾਂ ਦੇਖਣਗੇ, ਗਲਤ ਮਲਤ ਗਾਣੇ ਸੁਣਨਗੇ, ਉਹਨਾਂ ਦਾ ਸਾਰਾ ਧਿਆਨ ਉਹਨਾਂ ਚੀਜ਼ਾਂ ਦੇ ਵਿੱਚ ਰਹਿਣਾ ਹੈ। ਪਰ ਜੇ ਤੁਸੀਂ ਉਹਨਾਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓਗੇ, ਤਦ ਹੀ ਤਾਂ ਪਰਮੇਸ਼ਵਰ ਦਾ ਵਚਨ ਉਹਨਾਂ ਦੇ ਅੰਦਰ ਜਾਏਗਾ। ਇਸ ਲਈ ਮੈਂ ਇੰਤਜ਼ਾਰ ਦੇ ਵਿੱਚ ਰਹਾਂਗੀ ਕਿ ਅਗਲੇ ਸੰਡੇ ਤੁਸੀਂ ਬੱਚਿਆਂ ਨੂੰ ਲੈ ਕੇ ਆਓ ਔਰ ਬੱਚਿਆਂ ਦੇ ਲਈ ਅਸੀਂ ਵਿਸ਼ੇਸ਼ ਪ੍ਰਾਰਥਨਾ ਕਰਾਂਗੇ ਕਿ ਪ੍ਰਭੂ ਉਹਨਾਂ ਨੂੰ ਸਦਬੁੱਧੀ ਦੇਣ, ਪ੍ਰਭੂ ਉਹਨਾਂ ਨੂੰ ਡਿਵਾਈਨ ਵਿਜ਼ਡਮ ਦੇਣ ਔਰ ਤੁਹਾਡੇ ਬੱਚੇ ਸਦਾ ਤੁਹਾਡੀ ਅਤੇ ਪਰਮੇਸ਼ਵਰ ਦੀ ਆਗਿਆਕਾਰੀ ਦੇ ਵਿੱਚ ਰਹਿਣ। ਹਾਲੇਲੂਇਆ। ਉਹਨਾਂ ਦੇ ਲਈ ਪ੍ਰਾਰਥਨਾ ਕਰਾਂਗੇ ਕਿ ਆਉਣ ਵਾਲੇ ਸਮੇਂ ਦੀ ਵੈਰੀ ਦੀ ਬਣਾਈ ਹੋਈ ਕੋਈ ਵੀ ਯੋਜਨਾ ਉਹਨਾਂ ਦੇ ਜੀਵਨ ਦੇ ਵਿੱਚ ਕੰਮ ਨਾ ਕਰੇ, ਕੋਈ ਜਾਦੂ ਟੋਣੇ ਦੀ ਸ਼ਕਤੀ ਉਹਨਾਂ ਦੇ ਉੱਤੇ ਨਾ ਚੱਲੇ, ਕੋਈ ਵੀ ਜੋ ਵੀ ਉਹਨਾਂ ਦੇ ਉੱਤੇ ਸਰਾਪ ਆ, ਉਹ ਸਰਾਪ ਟੁੱਟ ਜਾਏ। ਨੈਕਸਟ ਸੰਡੇ ਬੱਚਿਆਂ ਦੇ ਲਈ ਖਾਸ ਤੌਰ ਤੇ ਪ੍ਰਾਰਥਨਾ ਕੀਤੀ ਜਾਏਗੀ। ਸੋ ਇਸ ਲਈ ਤੁਸੀਂ ਆਪਣੇ ਪੋਤੇ ਪੋਤਰੀਆਂ ਨੂੰ, ਦੋਹਤੇ ਦੋਹਤਿਆਂ ਨੂੰ ਤੁਸੀਂ ਸੱਦੋ ਉਹਨਾਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ, ਔਰ ਤੁਸੀਂ ਸਭ ਉਹਨਾਂ ਬੱਚਿਆਂ ਨੂੰ ਲੈ ਕੇ ਆਓ ਇਸ ਜਗ੍ਹਾ ਤੇ, ਤਾਂ ਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੇ ਉੱਤੇ ਆਸ਼ੀਸ਼ ਆਏ ਔਰ ਉਹਨਾਂ ਦੇ ਆਉਣ ਵਾਲੇ ਦਿਨ ਮੁਬਾਰਕ ਹੋਣ। ਹਾਲੇਲੂਇਆ। ਸੋ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਅਸੀਂ ਕਿਵੇਂ ਖੁਸ਼ ਰਹਿ ਸਕਦੇ ਹਾਂ, ਖੁਸ਼ੀ ਕਿਹਨਾਂ ਨੂੰ ਮਿਲਦੀ ਆ। ਅੱਜ ਅਸੀਂ ਖੁਸ਼ੀ ਦੇ ਬਾਰੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਚੋਂ ਸਿੱਖਾਂਗੇ। ਸੋ ਆਓ ਆਪਾਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ, ਉਹਦਾ 112 ਨੰਬਰ ਅਧਿਆਇ ਔਰ ਉਹਦੀ 1 ਤੋਂ 3 ਨੰਬਰ ਪੰਕਤੀ ਚ ਇਦਾਂ ਲਿਖਿਆ ਆ। ਹਾਲੇਲੂਇਆ। ਧੰਨ ਹੈ ਉਹ ਮਨੁੱਖ ਜਿਹੜਾ ਯਹੋਵਾ ਦਾ ਭੈ ਮੰਨਦਾ ਹੈ, ਉਹ ਉਸ ਦੇ ਹੁਕਮਾਂ ਵਿੱਚ ਬਹੁਤ ਮਗਨ ਰਹਿੰਦਾ ਹੈ। ਉਹਦੀ ਅੰਸ਼ ਧਰਤੀ ਉੱਤੇ ਬਲਵਾਨ ਹੋਵੇਗੀ, ਸਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਧਨ ਦੌਲਤ ਉਹਦੇ ਘਰ ਵਿੱਚ ਹੈ, ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਹੈ। ਹਾਲੇਲੂਇਆ। ਸੋ ਇੱਥੇ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ, ਧੰਨ ਆ ਉਹ ਮਨੁੱਖ ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ ਹੈ। ਪਰਮੇਸ਼ਵਰ ਦੇ ਡਰ ਵਿੱਚ ਜਿਹੜਾ ਬੰਦਾ ਰਹਿੰਦਾ, ਉਹ ਪਰਮੇਸ਼ਵਰ ਨੂੰ ਪਸੰਦ ਆ। ਉਹਦੇ ਉੱਤੇ ਪਰਮੇਸ਼ਵਰ ਨੇ ਆਸ਼ੀਸ਼ਾਂ ਠਹਿਰਾਈਆਂ ਆ। ਪ੍ਰਭੂ ਜੀ ਚਾਹੁੰਦੇ ਆ ਅਸੀਂ ਪਰਮੇਸ਼ਵਰ ਦੇ ਡਰ ਵਿੱਚ ਰਹੀਏ। ਜਿਹੜਾ ਬੰਦਾ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ, ਉਹ ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕਰਦਾ ਹੈ। ਜਿਹੜਾ ਬੰਦਾ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ, ਉਹ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦਾ ਹੈ। ਉਹ ਪਰਮੇਸ਼ਵਰ ਵਿੱਚ ਬਣਿਆ ਰਹਿੰਦਾ, ਪਰਮੇਸ਼ਵਰ ਦੇ ਨਾਲ ਬਣਿਆ ਰਹਿੰਦਾ ਹੈ। ਔਰ ਉਹ ਮੈਕਸਿਮਮ ਟਾਈਮ ਪ੍ਰਭੂ ਜੀ ਦੇ ਨਾਲ ਸਪੈਂਡ ਕਰਨ ਦੀ ਕੋਸ਼ਿਸ਼ ਕਰਦਾ, ਜ਼ਿਆਦਾ ਤੋਂ ਜ਼ਿਆਦਾ ਸਮਾਂ ਉਹ ਪਰਮੇਸ਼ਵਰ ਜੀ ਦੇ ਨਾਲ ਬਤੀਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਔਰ ਜਿਹੜਾ ਆਦਮੀ ਪਰਮੇਸ਼ਵਰ ਦਾ ਡਰ ਮੰਨਦਾ ਆ, ਪਰਮੇਸ਼ਵਰ ਦਾ ਭੈ ਮੰਨਦਾ, ਵਚਨ 'ਚ ਲਿਖਿਆ, ਉਹਦੀ ਅੰਸ਼ ਧਰਤੀ ਉੱਤੇ ਬਲਵਾਨ ਹੋਵੇਗੀ।
ਉਹਦੇ ਨਿਆਣੇ ਇਸ ਧਰਤੀ ਦੇ ਉੱਤੇ ਕਮਜ਼ੋਰ ਨਹੀਂ ਹੋਣਗੇ, ਨਾ ਆਤਮਿਕ ਕਮਜ਼ੋਰ ਹੋਣਗੇ, ਨਾ ਮਾਨਸਿਕ ਕਮਜ਼ੋਰ ਹੋਣਗੇ, ਨਾ ਸਰੀਰਕ ਕਮਜ਼ੋਰ ਹੋਣਗੇ। ਪਰ ਉਹਦੀ ਅੰਸ਼, ਉਹਦੀ ਪੀੜ੍ਹੀ, ਉਹਦੀ ਨੈਕਸਟ ਜਨਰੇਸ਼ਨ ਸਟਰੋਂਗ ਹੋਊਗੀ, ਬਲਵਾਨ ਹੋਊਗੇ, ਸ਼ਕਤੀਸ਼ਾਲੀ ਹੋਊਗੇ। ਉਹਨਾਂ ਦੀਆਂ ਸੋਚਾਂ ਚੰਗੀਆਂ ਹੋਣਗੀਆਂ, ਉਹਨਾਂ ਦਾ ਵਿਚਾਰ ਚੰਗਾ ਹੋਊਗਾ, ਉਹਨਾਂ ਦੇ ਮਨ ਦੇ ਖਿਆਲ ਚੰਗੇ ਹੋਣਗੇ ਔਰ ਉਹ ਸਰੀਰਕ ਤੌਰ ਤੇ ਵੀ ਤਗੜੇ ਹੋਣਗੇ। ਕਿਹਨਾਂ ਦੇ ਨਿਆਣੇ? ਜਿਹੜੇ ਮਾਂ ਪਿਓ ਪਰਮੇਸ਼ਵਰ ਦਾ ਭੈ ਮੰਨਦੇ ਆ। ਜੇ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਰਹਾਂਗੇ, ਸਾਡੇ ਬੱਚਿਆਂ ਦੇ ਉੱਤੇ ਪਰਮੇਸ਼ਵਰ ਦੀ ਆਸ਼ੀਸ਼ ਆਏਗੀ। ਜੇ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਨਹੀਂ ਰਹਾਂਗੇ, ਫਿਰ ਸਾਡੇ ਨਿਆਣੇ ਜਿਹੜੇ ਆ ਉਹ ਆਪ ਹੁਦਰੇ ਹੋ ਜਾਣਗੇ, ਆਪਣੀਆਂ ਮਰਜ਼ੀਆਂ ਕਰਨ ਵਾਲੇ, ਬੇਲਗਾਮ। ਮਾਂ ਪਿਓ ਦੇ ਹੁੰਦੇ ਹੋਏ ਵੀ ਉਹ ਮਾਂ ਪਿਓ ਦਾ ਡਰ ਨਹੀਂ ਮੰਨਣਗੇ। ਜੇਕਰ ਅਸੀਂ ਪਰਮੇਸ਼ਵਰ ਦੀ ਆਗਿਆਕਾਰੀ ਨਹੀਂ ਕਰਾਂਗੇ, ਸਾਡੇ ਬੱਚਿਆਂ ਨੇ ਸਾਡੀ ਆਗਿਆਕਾਰੀ ਨਹੀਂ ਕਰਨੀ। ਜੇ ਅਸੀਂ ਪ੍ਰਭੂ ਜੀ ਦਾ ਆਦਰ ਨਹੀਂ ਕਰਾਂਗੇ, ਸਾਡੇ ਬੱਚਿਆਂ ਨੇ ਸਾਡਾ ਆਦਰ ਨਹੀਂ ਕਰਨਾ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸਾਡੀ ਇੱਜ਼ਤ ਕਰਨ, ਸਾਨੂੰ ਆਦਰ ਦੇਣ, ਸਾਡੇ ਆਖੇ ਲੱਗਣ, ਸਾਡੇ ਨਾਲ ਸਮਾਂ ਬਤੀਤ ਕਰਨ, ਤਾਂ ਵਚਨ ਸਾਨੂੰ ਇਦਾਂ ਦੱਸਦਾ, ਫਿਰ ਆਪਾਂ ਪਰਮੇਸ਼ਵਰ ਦਾ ਭੈ ਮੰਨਣਾ ਆ, ਆਪਾਂ ਪ੍ਰਭੂ ਜੀ ਨੂੰ ਇੱਜ਼ਤ ਦੇਣੀ ਸ਼ੁਰੂ ਕਰਨੀ ਆ, ਆਪਾਂ ਪ੍ਰਭੂ ਜੀ ਦੇ ਨਾਲ ਸਮਾਂ ਬਤੀਤ ਕਰਨਾ ਸ਼ੁਰੂ ਕਰਨਾ, ਆਪਾਂ ਪ੍ਰਭੂ ਜੀ ਦੀ ਆਗਿਆਕਾਰੀ ਕਰਨੀ ਸ਼ੁਰੂ ਕਰਨੀ। ਔਰ ਜਿੱਦਾਂ ਦਾ ਰਿਸ਼ਤਾ ਸਾਡਾ ਤੇ ਸਾਡੇ ਪਿਤਾ ਪਰਮੇਸ਼ਵਰ ਦਾ ਹੋਏਗਾ, ਉਦਾਂ ਦਾ ਰਿਸ਼ਤਾ ਸਾਡਾ ਤੇ ਸਾਡੇ ਬੱਚਿਆਂ ਦਾ ਹੋਏਗਾ।
ਬੱਚਿਆਂ ਬਾਰੇ, ਸਾਨੂੰ ਕਿਸ ਤਰ੍ਹਾਂ ਪਰਮੇਸ਼ਵਰ ਦੇ ਵਿੱਚ ਚੱਲਣਾ ਚਾਹੀਦਾ ਹੈ ਉਹਨਾਂ, ਕਿਉਂਕਿ ਆਪਾਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ।
ਤੁਸੀਂ
ਜੇ ਮਤਲਬ ਆਪਣੇ ਬੱਚਿਆਂ ਦੇ, ਪਰਿਵਾਰ ਤੇ, ਆਪਣੇ ਪਤੀ ਦੇ ਜਾਂ ਪਤਨੀ ਦੇ ਧਿਆਨ ਨਹੀਂ ਨਾ ਦਿੰਦੇ, ਤਾਂ ਜੇ ਆਪਾਂ ਆਪ ਖੁਦ ਨਹੀਂ ਬਚਦੇ ਤਾਂ ਦੂਸਰਿਆਂ ਨੂੰ ਕਿਸ ਤਰ੍ਹਾਂ ਬਚਾਵਾਂਗੇ? ਸਭ ਤੋਂ ਪਹਿਲਾਂ ਇਹ ਸੇਵਕਾਈ ਇਹ ਵੀ ਆ, ਜਦੋਂ ਤੁਸੀਂ ਆਪ ਵੀ ਬਚਦੇ, ਆਪਣੇ ਪਰਿਵਾਰ ਨੂੰ ਵੀ ਬਚਾਉਂਦੇ ਆ, ਤਾਂ ਫਿਰ ਤੁਸੀਂ ਪਰਮੇਸ਼ਵਰ ਵਿੱਚ ਉਹਦੇ ਹੁਕਮਾਂ ਨੂੰ ਮੰਨ ਕੇ ਉਹਦੇ ਨਾਲ ਚੱਲਦੇ ਆ।
ਕਿਹਨਾਂ ਦੀ ਪੀੜ੍ਹੀ ਮੁਬਾਰਕ
ਤੇ ਕਿਸ ਤਰ੍ਹਾਂ ਆਪਾਂ ਇਹ ਕਰ ਸਕਦੇ ਹਾਂ, ਆਓ ਆਪਾਂ ਦਾਸ ਦੇ ਨਾਲ ਆਪਾਂ ਸੁਣੀਏ। ਤੇ ਐਂਡ ਦੇ ਵਿੱਚ ਮੈਂ ਹੋਰ ਵੀ ਆਪਣੇ ਵੀ ਵਿਚਾਰ, ਜੋ ਵੀ ਮਤਲਬ ਕਿ ਮੈਨੂੰ ਲੱਗਦਾ, ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਇਸ ਬਾਰੇ। ਔਰ ਤੁਸੀਂ ਜ਼ਰੂਰ ਇਸ ਚੀਜ਼ ਨੂੰ ਸੁਣਿਓ ਔਰ ਮੈਨੂੰ ਦੱਸਿਓ ਕਿ ਇਹ ਸਹੀ ਹੈ ਜਾਂ ਗਲਤ ਹੈ। ਪਰਮੇਸ਼ਰ ਦੇ ਵਚਨ ਦੇ ਵਿੱਚੋਂ ਹੀ ਆਪਾਂ ਸਿੱਖਾਂਗੇ। ਮੈਂ ਸਿਖਾਉਣ ਵਾਲੀ ਨਹੀਂ ਹੈਗੀ, ਮੈਂ ਤਾਂ ਆਪ ਖੁਦ ਸਿੱਖ ਰਹੀ ਹਾਂ। ਲੇਕਿਨ ਮੈਂ ਇਹ ਕਹਿ ਰਹੀ ਹਾਂ ਕਿ ਜੋ ਵੀ ਸਿਖਾਉਣਾ ਉਹ ਨਹੀਂ ਹੁੰਦਾ, ਲੇਕਿਨ ਕਿਸੇ ਦੇ ਜੀਵਨ ਤੋਂ ਦੇਖ ਕੇ ਆਪਾਂ ਨਾ ਸਮਝ ਕਰ ਰਹੇ ਆਪਾਂ ਕਿੱਥੇ ਗਲਤੀ ਕਰ ਰਹੇ ਹਾਂ, ਕਿੱਥੇ ਨਹੀਂ ਕਰ ਰਹੇ।
ਛੋਟੇ ਆ ਜਾਂ ਜਵਾਨ ਆ।
ਤਾਂ ਵੀਡੀਓ ਦੇ ਨਾਲ ਬਣੇ ਰਹੀਏ ਪਾਸਟਰ
ਜੇਕਰ ਅਸੀਂ ਸੱਚਾਈ ਵਿੱਚ ਚੱਲਾਂਗੇ, ਸਾਡੇ ਬੱਚੇ ਵੀ ਜਿਹੜੇ ਆ ਉਹ ਬਲੈਸਡ ਹੋਣਗੇ ਪਰਮੇਸ਼ਵਰ ਦੇ ਵੱਲੋਂ।
ਹਾਲੇਲੂਇਆ।
ਅਤੇ ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਹੈ। ਫਿਰ ਉਸ ਮਨੁੱਖ ਦਾ ਧਰਮ ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਆ, ਉਹ ਸਦਾ ਬਣਿਆ ਰਹਿੰਦਾ ਆ। ਧਰਮ ਕੀ ਆ? ਜਦੋਂ ਵੀ ਧਰਮ ਸ਼ਬਦ ਆਉਂਦਾ, ਮੈਂ ਆਲਵੇਜ਼ ਇਸ ਸ਼ਬਦ ਨੂੰ ਜਿਹੜਾ ਆ
ਬੜੇ ਧਿਆਨ ਦੇ ਨਾਲ ਇਹਨਾਂ ਗੱਲਾਂ ਨੂੰ ਸੁਣਨਾ।
ਧਰਮ ਕੀ ਆ?
ਕਿਉਂਕਿ ਇਸ ਵੀਡੀਓ ਵਿੱਚ ਦੇਖ ਕੇ ਮੈਨੂੰ ਵੀ ਸਮਝ ਆਇਆ ਕਿ ਮੇਰੇ ਵਿੱਚ ਬਹੁਤ ਕਮੀ ਹੈ। ਮੈਂ ਇਹ ਤਾਂ ਨਹੀਂ ਕਹਿੰਦੀ ਮੇਰੇ ਵਿੱਚ ਕਮੀ ਨਹੀਂ ਹੈ ਆ, ਲੇਕਿਨ
ਧਰਮ ਕੋਈ ਬਦਲੇ ਜਾਣ ਵਾਲੀ ਚੀਜ਼ ਨਹੀਂ ਆ, ਧਰਮ ਕੋਈ ਕਬਜ਼ਾ ਕੀਤੇ ਜਾਣ ਵਾਲੀ ਚੀਜ਼ ਨਹੀਂ ਆ।
ਕਿਹੜੀ ਚੀਜ਼ ਨੂੰ ਸਹੀ ਕਰਨਾ ਚਾਹੀਦਾ।
ਪਰਮੇਸ਼ਵਰ ਦਾ ਸੁਭਾਅ, ਜੇ ਕਿਸੇ ਦੇ ਅੰਦਰ ਦਇਆ ਨਹੀਂ ਆ, ਉਹ ਧਰਮੀ ਨਹੀਂ ਆ। ਜੇ ਕਿਸੇ ਦੇ ਅੰਦਰ ਸੱਚਾਈ ਨਹੀਂ ਆ,
ਦੱਸਦਾ ਹੈ ਤੁਹਾਨੂੰ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਵਿੱਚ ਕਿੱਦਾਂ ਬਣਨਾ ਚਾਹੀਦਾ।
ਪਰਮੇਸ਼ਵਰ ਨੂੰ ਧਰਮੀ ਪਸੰਦ ਆ।
ਔਰ ਉੱਦਾਂ ਸਾਨੂੰ ਬਣੇ ਰਹਿਣ ਦੀ ਜ਼ਰੂਰਤ ਹੈ।
ਔਰ ਪਰਮੇਸ਼ਵਰ ਦਾ ਸੁਭਾਅ ਕੀ ਆ? ਸੱਚਾਈ, ਦਇਆ, ਵਫਾਦਾਰੀ, ਹਲੀਮੀ, ਨਰਮਾਈ, ਨਿਆਂ, ਪ੍ਰੇਮ, ਇਹ ਸਭ ਪਰਮੇਸ਼ਵਰ ਦੇ ਸੁਭਾਅ ਦੇ ਫਲ ਆ।
ਹਾਲੇਲੂਇਆ।
ਔਰ ਜਦੋਂ ਇਹ ਸੁਭਾਅ ਦੇ ਫਲ ਜੋ ਪਰਮੇਸ਼ਵਰ ਦੇ ਇੱਕ ਮਨੁੱਖ ਦੇ ਅੰਦਰ ਆ ਜਾਂਦੇ ਆ, ਤਾਂ ਉਹ ਧਰਮ ਬਣ ਜਾਂਦਾ ਆ।
ਹਾਲੇਲੂਇਆ।
ਕਈ ਵਾਰੀ ਤੁਸੀਂ ਸੁਣਿਆ ਹੋਊਗਾ, ਲੋਕੀ ਕਹਿੰਦੇ ਇਹ ਇੰਨਾ ਵਿਗੜਿਆ, ਇਹਦਾ ਕੋਈ ਦੀਨ ਮਜ਼ਹਬ ਨਹੀਂ ਆ। ਮਜ਼ਹਬ ਧਰਮ ਦਾ ਹੀ ਇੱਕ ਦੂਜਾ ਨਾਮ ਆ। ਇਹਦਾ ਕੋਈ ਦੀਨ ਈਮਾਨ ਨਹੀਂ ਆ, ਇਹਦਾ ਕੋਈ ਧਰਮ ਨਹੀਂ ਆ। ਇਹਦਾ ਮਤਲਬ ਉਹਦੇ ਅੰਦਰ ਚੰਗਿਆਈ ਵਾਲੇ ਫਰੂਟਸ ਨਹੀਂ ਆ। ਰੂਹ ਦੇ ਫਲਾਂ ਦਾ ਹੋਣਾ, ਪਰਮੇਸ਼ਵਰ ਦੇ ਫਲ ਦਾ ਹੋਣਾ ਸਾਡੇ ਅੰਦਰ, ਉਹੀ ਧਰਮ ਸਦਾਉਂਦਾ ਆ। ਔਰ ਜਿਹੜਾ ਉਹਨਾਂ ਫਲਾਂ ਨੂੰ ਐਕਟਿਵ ਕਰ ਲੈਂਦਾ ਆਪਣੇ ਅੰਦਰ, ਉਹ ਉਸ ਸੁਭਾਅ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ, ਉਹ ਬੰਦਾ ਧਰਮੀ ਸਦਾਉਂਦਾ ਆ।
ਯੈਸ, ਆਮੇਨ। ਹਾਲੇਲੂਇਆ।
ਹਾਲੇਲੂਇਆ। ਕਹਾਵਤਾਂ ਦੀ ਕਿਤਾਬ 28 ਨੰਬਰ ਅਧਿਆਇ ਔਰ 27 ਨੰਬਰ ਪੰਕਤੀ ਚ ਇਦਾਂ ਲਿਖਿਆ, ਕਹਿੰਦਾ ਜਿਹੜਾ ਦੀਨਾਂ ਨੂੰ ਦਾਨ ਕਰਦਾ ਉਹਨੂੰ ਕੋਈ ਥੋੜ ਨਾ ਹੋਵੇਗੀ।
ਹਾਲੇਲੂਇਆ।
ਜਿਹੜਾ ਦਾਨੀ ਆ ਬੰਦਾ, ਜਿਹੜਾ ਵੰਡਣ ਵਾਲਾ ਆ, ਉਹਨੂੰ ਕਦੀ ਕਿਸੇ ਚੀਜ਼ ਦੀ ਥੋੜ ਨਹੀਂ ਹੋਊਗੀ।
ਯੈਸ,
ਸੋ ਆਪਾਂ ਖੁਸ਼ ਰਹਿਣ ਦੇ ਤਰੀਕੇ ਸਿੱਖ ਰਹੇ ਆ। ਸਭ ਤੋਂ ਵੱਡੀ ਖੁਸ਼ੀ ਇੱਕ ਇਨਸਾਨ ਦੇ ਜੀਵਨ ਵਿੱਚ ਉਹਦੀ ਔਲਾਦ ਦਾ ਠੀਕ ਹੋਣਾ ਹੁੰਦਾ ਆ। ਜੇ ਤੁਸੀਂ ਬਹੁਤ ਰੱਜੇ ਪੁੱਜੇ ਘਰ ਦੇ ਵੀ ਆ, ਤੁਹਾਡੇ ਕੋਲ ਬਹੁਤ ਜ਼ਮੀਨ ਜਾਇਦਾਦ ਆ, ਪਰ ਤੁਹਾਡੀ ਔਲਾਦ ਚੰਗੀ ਨਹੀਂ ਆ, ਤੁਸੀਂ ਖੁਸ਼ ਨਹੀਂ ਰਹਿ ਸਕਦੇ।
ਸੱਚਮੁੱਚ ਸਾਨੂੰ ਬੜੇ ਧਿਆਨ ਦੇ ਨਾਲ ਇਹਨਾਂ ਗੱਲਾਂ ਨੂੰ ਸਿੱਖਣ ਦੀ ਜ਼ਰੂਰਤ ਹੈ।
ਜੇ ਤੁਸੀਂ ਬਹੁਤ ਤੰਦਰੁਸਤ ਆ, ਤੁਹਾਡੀ ਔਲਾਦ ਤੰਦਰੁਸਤ ਨਹੀਂ ਆ, ਤੁਸੀਂ ਤਦ ਵੀ ਨਹੀਂ ਖੁਸ਼ ਰਹਿ ਸਕਦੇ। ਇੱਕ ਪਿਤਾ ਦੀ ਖੁਸ਼ੀ, ਇੱਕ ਮਾਂ ਦੀ ਖੁਸ਼ੀ ਉਹਦੀ ਔਲਾਦ ਦੇ ਵਿੱਚ ਛੁਪੀ ਹੋਈ ਹੁੰਦੀ ਆ। ਜੇਕਰ ਕਿਸੇ ਨੇ ਆਪਣੇ ਚੰਗੇ ਕੰਮਾਂ ਦਾ ਫਲ ਦੇਖਣਾ ਤੇ ਉਹ ਆਪਣੀ ਔਲਾਦ ਦੇ ਜੀਵਨ ਚੋਂ ਦੇਖ ਸਕਦਾ ਆ, ਤੇ ਜੇਕਰ ਉਹਨੇ ਆਪਣੇ ਪਾਪ ਦਾ ਫਲ ਦੇਖਣਾ ਤੇ ਉਹ ਵੀ ਆਪਣੀ ਔਲਾਦ ਦੇ ਜੀਵਨ ਚੋਂ ਦੇਖ ਸਕਦਾ ਹੈ। ਕਿਉਂਕਿ ਜੇਕਰ ਅਸੀਂ ਚੰਗੇ ਆ ਤਾਂ ਸਾਡੇ ਉੱਤੇ ਪਰਮੇਸ਼ਵਰ ਦੀ ਆਸ਼ੀਸ਼ ਆ, ਔਰ ਉਹ ਆਸ਼ੀਸ਼ ਤਿੰਨਾਂ ਪੀੜ੍ਹੀਆਂ ਤੱਕ ਅੱਗੇ ਜਾਏਗੀ। ਔਰ ਜੇਕਰ ਅਸੀਂ ਬੁਰੇ ਆ, ਪਾਪੀ ਤੇ ਗੁਨਾਹਗਾਰ ਆ, ਫਿਰ ਪਰਮੇਸ਼ਵਰ ਦਾ ਕ੍ਰੋਧ ਆਏਗਾ ਤੇ ਉਹ ਕ੍ਰੋਧ ਵੀ ਤਿੰਨਾਂ ਪੀੜ੍ਹੀਆਂ ਤੱਕ ਅੱਗੇ ਜਾਏਗਾ, ਉਹ ਸਰਾਪ ਵੀ ਤਿੰਨ ਪੁਸ਼ਤਾਂ ਅੱਗੇ ਜਾਏਗਾ। ਤਾਂ ਸਾਡਾ ਜੀਵਨ ਕਿੱਦਾਂ ਦਾ ਆ, ਤੁਸੀਂ ਆਪਣੇ ਬੱਚਿਆਂ ਦੇ ਜੀਵਨ ਚੋਂ ਉਹਦੀ ਝਲਕ ਦੇਖ ਸਕਦੇ ਹੋ।
Yes, amen.
ਇਸ ਲਈ ਖੁਸ਼ ਰਹਿਣ ਦਾ ਤਰੀਕਾ ਕਿ ਸਾਡੇ ਬੱਚੇ ਜਿਹੜੇ ਆ ਉਹ ਖੁਸ਼ੀ ਦੇ ਵਿੱਚ ਹੋਣ ਤਦ ਸਾਡੀ ਖੁਸ਼ੀ ਆ, ਤੇ ਜੇ ਅਸੀਂ ਚਾਹੁੰਦੇ ਸਾਡੇ ਬੱਚੇ ਸੁਧਰੇ ਹੋਏ ਹੋਣ ਤਾਂ ਫਿਰ ਸਾਨੂੰ ਪਰਮੇਸ਼ਵਰ ਦੇ ਭੈ ਵਿੱਚ ਚੱਲਣਾ ਹੋਊਗਾ।
Yes, hallelujah.
ਇਸੇ ਤਰ੍ਹਾਂ ਅਗਰ ਅਸੀਂ ਚਾਹੁੰਦੇ ਆ ਕਿ ਅਸੀਂ ਖੁਸ਼ ਰਹੀਏ, ਦੂਜੀ ਖੁਸ਼ੀ ਇੱਕ ਇਨਸਾਨ ਦੀ ਕਿਹੜੀ ਚੀਜ਼ ਦੇ ਵਿੱਚ ਹੁੰਦੀ ਕਿ ਉਹਦੇ ਕੋਲੇ ਧਨ ਦੌਲਤ ਬਹੁਤ ਹੋਵੇ। ਉਹਨੂੰ ਹੁੰਦਾ ਮੈਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਾ ਹੋਵੇ, ਲੋੜ ਵੇਲੇ ਮੇਰੇ ਕੋਲੇ ਕਾਫੀ ਹੋਵੇ। ਤਾਂ ਵਚਨ ਵਿੱਚ ਕੀ ਲਿਖਿਆ? ਜਿਹੜਾ ਦੀਨਾਂ ਨੂੰ, ਦੀਨ ਦਾ ਮਤਲਬ ਜ਼ਰੂਰਤਮੰਦ, ਗਰੀਬ, ਲੋੜਵੰਦ, ਜਿਹੜਾ ਦੀਨਾਂ ਨੂੰ ਦਾਨ ਕਰਦਾ ਉਹਨੂੰ ਕੋਈ ਥੋੜ ਨਾ ਹੋਵੇਗੀ। ਅਗਰ ਤੁਹਾਨੂੰ ਕੋਈ ਦਿਸੇ ਕਿ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਆ, ਕਿਉਂਕਿ ਸਭ ਤੋਂ ਫਸਟ ਕੋਈ ਵੀ ਕੰਮ ਜਿਹੜਾ ਆ ਉਹ ਤੁਹਾਨੂੰ ਆਪਣੇ ਪਰਿਵਾਰ ਚੋਂ ਹੀ ਸ਼ੁਰੂ ਕਰਨਾ ਚਾਹੀਦਾ ਆ। ਬਹੁਤ ਸਾਰੇ ਲੋਕ ਬਾਹਰ ਤਾਂ ਲੰਗਰ ਲਾਉਂਦੇ ਆ, ਪਰ ਉਹ ਆਪਣੇ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਦੀ ਸਾਰ ਨਹੀਂ ਲੈਂਦੇ। ਉਹ ਆਪਣੇ ਮਾਂ ਪਿਓ ਨੂੰ ਪਾਣੀ ਤੱਕ ਨਹੀਂ ਪੁੱਛਦੇ, ਬਾਹਰ ਪਾਣੀ ਦੇ ਲੰਗਰ ਲਾ ਦਿੰਦੇ ਆ।
Hallelujah. Yes, amen.
ਪਰ ਵਚਨ ਸਾਨੂੰ ਕੀ ਸਿਖਾਉਂਦਾ ਆ? ਕਹਿੰਦਾ ਜੇ ਕੋਈ ਸੇਵਾ ਕਰਨੀ ਚਾਹੇ ਤਾਂ ਸ਼ੁਰੂ ਕਿੱਥੋਂ ਕਰੇ? ਆਪਣੇ ਘਰ ਤੋਂ। ਪਹਿਲਾਂ ਕਹਿੰਦਾ ਆਪਣੇ ਘਰ ਦਾ ਪ੍ਰਬੰਧ ਕਰ।
ਇਹ ਸੇਵਕਾਈ ਦਾ ਅਸੂਲ ਆ। ਇਸ ਲਈ ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਰਿਲੇਟਿਵਸ ਦੇ ਵਿੱਚ, ਕਿਸੇ ਵੀ ਰਿਸ਼ਤੇ ਦੇ ਵਿੱਚ ਜਿਹਨੂੰ ਤੁਸੀਂ ਜਾਣਦੇ ਆ, ਉਹਨੂੰ ਕੋਈ ਕਿਸੇ ਚੀਜ਼ ਦੀ ਜ਼ਰੂਰਤ ਆ, ਤਾਂ ਤੁਸੀਂ ਪਹਿਲਾਂ ਉਹਦੀ ਜ਼ਰੂਰਤ ਨੂੰ ਪੂਰਿਆਂ ਕਰੋ, ਬਾਕੀਆਂ ਨੂੰ ਤੁਸੀਂ ਫੇਰ ਵੰਡਿਓ। ਹਾਂ, ਅਗਰ ਉਹਦੀ ਜ਼ਰੂਰਤ ਪੂਰੀ ਕਰਨ ਦੇ ਬਾਅਦ ਫੇਰ ਤੁਹਾਨੂੰ ਨਜ਼ਰ ਆਇਆ ਮੇਰੇ ਪਿੰਡ ਵਿੱਚ ਕਿਸੇ ਦੇ ਕੋਲ ਮੰਜਾ ਟੁੱਟਾ ਹੋਇਆ ਆ, ਫੇਰ ਤੁਸੀਂ ਅਗਰ ਤੁਹਾਨੂੰ ਲੱਗਦਾ ਕਿ ਸਾਡੇ ਕੋਲ ਤਾਂ ਬਹੁਤ ਆ, ਸਾਡੇ ਮੰਜੇ ਤਾਂ ਖੜੇ ਰਹਿੰਦੇ ਆ, ਸਾਂਭਣ ਨੂੰ ਥਾਂ ਨਹੀਂ ਆ, ਤਾਂ ਫਿਰ ਉਹਨਾਂ ਨੂੰ ਦਿਓ ਜਿਨ੍ਹਾਂ ਦੇ ਕੋਲ ਮੰਜਾ ਨਹੀਂ ਆ। ਜੇ ਤੁਹਾਡੇ ਬਿਸਤਰੇ ਪੇਟੀਆਂ ਵਿੱਚ ਭਰੇ ਰਹਿੰਦੇ ਆ, ਪਰ ਹੋ ਸਕਦਾ ਕਿਸੇ ਦੇ ਕੋਲ ਭੁੰਜੇ ਤਲਾਈ ਵਿਛਾ ਕੇ ਸੌਣ ਨੂੰ ਵੀ ਨਾ ਹੋਵੇ, ਦਰੀ ਵਿਛਾ ਕੇ ਸੌਣ ਨੂੰ ਨਾ ਹੋਵੇ, ਉੱਤੇ ਲੈਣ ਨੂੰ ਚਾਦਰ ਨਾ ਹੋਵੇ, ਅਗਰ ਤੁਹਾਨੂੰ ਕਿਸੇ ਇਹੋ ਜਿਹੇ ਦਾ ਪਤਾ ਆ, ਤਾਂ ਤੁਹਾਡੇ ਪੇਟੀ ਵਿੱਚ ਰੱਖੇ ਹੋਏ ਬਿਸਤਰੇ ਵਿਅਰਥ ਆ, ਉਹ ਤੁਹਾਡੀ ਬਰਕਤ ਨਹੀਂ, ਤੁਹਾਡਾ ਸਰਾਪ ਆ। ਫੇਰ ਤੁਸੀਂ ਉਹਨਾਂ ਬਿਸਤਰਿਆਂ ਨੂੰ ਕੱਢੋ ਔਰ ਜ਼ਰੂਰਤਮੰਦ ਨੂੰ ਦਿਓ। ਤੁਸੀਂ ਇੱਕ ਦਿਓਗੇ, ਤੁਹਾਡੇ ਲਈ 10 ਇੰਤਜ਼ਾਮ ਹੋ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜ਼ਰੂਰੀ ਨਹੀਂ ਬਿਸਤਰੇ ਦੇ ਵੰਡੇ ਤੁਹਾਨੂੰ ਬਿਸਤਰਾ ਮਿਲੇ, ਪਰ ਹੋ ਸਕਦਾ ਜਿੱਥੇ ਕੋਈ ਤੁਹਾਡੀ ਮਦਦ ਦਾ ਤੁਹਾਨੂੰ ਰਾਹ ਨਹੀਂ ਨਜ਼ਰ ਆਉਂਦਾ, ਉੱਥੇ ਪ੍ਰਭੂ ਇਹੋ ਜਿਹੇ ਬੰਦੇ ਨੂੰ ਖੜਾ ਕਰਨ ਜਿਹਨੂੰ ਤੁਸੀਂ ਜਾਣਦੇ ਨਹੀਂ, ਸਿਆਣਦੇ ਨਹੀਂ, ਪਰ ਉਹ ਤੁਹਾਡੀ ਮਦਦ ਕਰ ਜਾਵੇ। ਤਾਂ ਵਚਨ 'ਚ ਲਿਖਿਆ, ਜਿਹੜਾ ਲੋੜਵੰਦ ਨੂੰ ਦਾਨ ਕਰਦਾ ਆ, ਉਹਨੂੰ ਕੋਈ ਥੋੜ ਨਹੀਂ ਹੋਊਗੀ। ਤਾਂ ਖੁਸ਼ ਰਹਿਣ ਦਾ ਇੱਕ ਤਰੀਕਾ ਆ ਕਿਸੇ ਨੂੰ ਦਾਨ ਕਰਨਾ। ਭਾਵੇਂ ਤੁਸੀਂ ਕਿਲੋ ਆਟਾ ਹੀ ਕਿਸੇ ਨੂੰ ਦਿਓ, ਭਾਵੇਂ ਪਾਈਆ ਦਾਲ ਹੀ ਦਿਓ, ਜਿਸ ਸਮਰੱਥਾ ਨਾਲ ਪ੍ਰਭੂ ਨੇ ਤੁਹਾਨੂੰ ਬਲੈਸ ਕੀਤਾ, ਉਸ ਸਮਰੱਥਾ ਦੇ ਨਾਲ ਤੁਸੀਂ ਦੂਜੇ ਨੂੰ ਬਲੈਸ ਕਰੋ। ਔਰ ਤੁਸੀਂ ਦੇਖਿਓ, ਤੁਸੀਂ ਵਧੋਗੇ, ਤੁਸੀਂ ਫਲੋਗੇ ਔਰ ਤੁਸੀਂ ਪਰਮੇਸ਼ਵਰ ਦੇ ਕੋਲੋਂ ਆਸ਼ੀਸ਼ ਨੂੰ ਪ੍ਰਾਪਤ ਕਰੋਗੇ। ਯਰਮੀਆ ਦੀ ਕਿਤਾਬ, ਉਹਦਾ 17 ਨੰਬਰ ਅਧਿਆਏ ਔਰ ਉਹਦੀ 7 ਤੇ 8 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਕਹਿੰਦਾ, ਮੁਬਾਰਕ ਹੈ ਉਹ ਮਰਦ ਜਿਹਦਾ ਭਰੋਸਾ ਯਹੋਵਾ ਉੱਤੇ ਹੈ, ਜਿਹਦਾ ਭਰੋਸਾ ਯਹੋਵਾ ਹੈ, ਉਹ ਉਸ ਰੁੱਖ ਵਰਗਾ ਹੈ ਜਿਹੜਾ ਪਾਣੀ ਉੱਤੇ ਲੱਗਿਆ ਹੋਇਆ ਹੈ, ਜਿਹੜਾ ਨਦੀ ਵੱਲ ਆਪਣੀਆਂ ਜੜ੍ਹਾਂ ਫੈਲਾਉਂਦਾ ਹੈ। ਜਦ ਗਰਮੀ ਆਵੇ ਤਾਂ ਉਹਨੂੰ ਡਰ ਨਹੀਂ, ਸਗੋਂ ਉਹਦੇ ਪੱਤੇ ਹਰੇ ਰਹਿੰਦੇ ਹਨ। ਔੜ ਦੇ ਵਰੇ ਉਹਨੂੰ ਚਿੰਤਾ ਨਾ ਹੋਵੇਗੀ, ਨਾ ਉਹ ਫਲ ਲਿਆਉਣ ਤੋਂ ਰੁਕੇਗਾ। ਹਾਲੇਲੂਇਆ। ਹੁਣ ਇੱਕ ਇਨਸਾਨ ਉਹ ਖੁਸ਼ ਆ ਕਿ ਧਰਤੀ ਉੱਤੇ ਜਿੱਦਾਂ ਦਾ ਮਰਜ਼ੀ ਸੀਜ਼ਨ ਹੋਵੇ, ਪਰ ਮੇਰੇ ਘਰ ਦੇ ਵਿੱਚ ਆਟਾ ਤੇਲ ਹੋਣਾ ਚਾਹੀਦਾ ਹੈ। ਇਹ ਖੁਸ਼ੀ ਮੰਗਦਾ ਨਾ ਇਨਸਾਨ, ਇਸ ਚੀਜ਼ ਦੇ ਵਿੱਚ ਖੁਸ਼ੀ ਹੈ ਕਿ ਨਹੀਂ ਕਿ ਸਾਡੇ ਘਰ ਦੇ ਵਿੱਚ ਆਲ ਦਾ ਟਾਈਮ ਗਰੋਸਰੀ ਜਿਹੜੀ ਆ ਉਹ ਰਵੇ, ਸਾਡੇ ਘਰ ਦੇ ਵਿੱਚ ਜ਼ਰੂਰਤ ਵੇਲੇ ਸਾਨੂੰ ਕਿਸੇ ਤੋਂ ਮੰਗਣਾ ਨਾ ਪਵੇ, ਚਾਹੇ ਉਹ ਪੈਸਾ ਆ, ਚਾਹੇ ਉਹ ਕੱਪੜਾ ਆ, ਚਾਹੇ ਉਹ ਰੋਟੀ ਆ, ਕੁਝ ਵੀ ਸਾਡੇ ਕੋਲ ਜ਼ਰੂਰਤ ਦੇ ਵੇਲੇ ਹੋਵੇ। ਤਾਂ ਵਚਨ ਦੇ ਵਿੱਚ ਲਿਖਿਆ, ਮੁਬਾਰਕ ਆ ਉਹ ਮਰਦ। ਮਰਦ ਤੋਂ ਮਤਲਬ ਸਿਰਫ ਮੇਲ ਹੀ ਨਹੀਂ ਆ, ਮੁਬਾਰਕ ਆ ਹਰੇਕ ਉਹ ਇਨਸਾਨ ਜਿਹੜਾ ਆਪਣਾ ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖਦਾ ਆ।
ਪਰਮੇਸ਼ਵਰ ਤੇ
ਸਗੋਂ ਜਿਹਦਾ ਭਰੋਸਾ ਹੀ ਪਰਮੇਸ਼ਵਰ ਆ। ਇੱਕ ਹੁੰਦਾ ਕਿ ਮੇਰਾ ਭਰੋਸਾ ਪਰਮੇਸ਼ਵਰ ਉੱਤੇ ਆ, ਇਹ ਚੀਜ਼ਾਂ ਹੋ ਗਈਆਂ ਕਿ ਭਰੋਸਾ ਮੇਰਾ ਆ, ਹੈਗਾ ਪਰਮੇਸ਼ਵਰ ਦੇ ਉੱਤੇ ਆ। ਪਰ ਦੂਜੀ ਗੱਲ ਇਸ ਤੋਂ ਵੀ ਬੈਟਰ ਕੀ ਆ? ਮੇਰਾ ਭਰੋਸਾ ਹੀ ਪਰਮੇਸ਼ਵਰ ਆ, ਮੇਰੇ ਭਰੋਸੇ ਦਾ ਦੂਜਾ ਨਾਮ ਹੀ ਪਰਮੇਸ਼ਵਰ ਆ। ਉਹਨਾਂ ਦੇ ਵਿੱਚ ਕੋਈ ਦੋ ਚੀਜ਼ਾਂ ਨਹੀਂ, ਪਰ ਇੱਕੋ ਹੀ ਆ, ਉਹ ਆ ਪਰਮੇਸ਼ਵਰ।
ਤਾਂ ਵਚਨ ਕੀ ਕਹਿੰਦਾ? ਜਿਹਦਾ ਭਰੋਸਾ ਯਹੋਵਾ ਹੈ, ਉਹ ਉਸ ਰੁੱਖ ਵਰਗਾ ਹੈ ਜਿਹੜਾ ਪਾਣੀ ਤੇ ਲੱਗਿਆ ਹੋਇਆ ਹੈ। ਜਿਹੜਾ ਬੂਟਾ ਨਦੀ ਕੰਢੇ ਲੱਗਿਆ, ਜਿਹੜਾ ਬੂਟਾ ਖਾਲ ਦੇ ਉੱਤੇ ਲੱਗਿਆ, ਜਿੱਥੋਂ ਪਾਣੀ ਲੰਘਦਾ ਰਹਿੰਦਾ ਆ, ਕੀ ਉਹ ਕਦੀ ਸੁੱਕੂਗਾ? ਕੀ ਉਹ ਕਦੀ ਕੁਮਲਾਊਗਾ? ਉਹਨੂੰ ਰੁੱਤ ਬਦਲਣ ਦਾ ਕੋਈ ਡਰ ਨਹੀਂ, ਉਹਨੂੰ ਗਰਮੀ ਆਉਣ ਦਾ ਕੋਈ ਡਰ ਨਹੀਂ, ਉਹਨੂੰ ਸਰਦੀ ਦਾ ਕੋਈ ਡਰ ਨਹੀਂ, ਕਿਉਂਕਿ ਉਹ ਜੀਵਨ ਜਲ ਤੇ ਆ। ਇੱਕ ਬੂਟੇ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਆ, ਫਿਰ ਉਹ ਜਿੰਦਾ ਰਹਿੰਦਾ ਆ। ਤੇ ਜਿਹੜੇ ਬੂਟੇ ਨੂੰ ਸਮੇਂ ਸਿਰ ਪਾਣੀ ਮਿਲਦਾ ਰਵੇ, ਉਹ ਹਰਿਆ ਭਰਿਆ ਰਹਿੰਦਾ ਤੇ ਵਚਨ 'ਚ ਲਿਖਿਆ, ਉਹ ਫਲ ਲਿਆਉਣੋਂ ਨਹੀਂ ਰੁਕੇਗਾ। ਜੇਕਰ ਅਸੀਂ ਆਪਣਾ ਭਰੋਸਾ ਪਰਮੇਸ਼ਵਰ ਜੀ ਉੱਤੇ ਰੱਖੀਏ, ਸਗੋਂ ਸਾਡਾ ਭਰੋਸਾ ਹੀ ਪਰਮੇਸ਼ਵਰ ਹੋਵੇ, ਤਾਂ ਕਦੀ ਵੀ ਸਾਡੇ ਜੀਵਨ 'ਚ ਕਿਸੇ ਚੰਗੀ ਚੀਜ਼ ਦੀ ਥੁੜ ਨਹੀਂ ਹੋਊਗੀ। ਭਾਵੇਂ ਦੁਨੀਆ ਤੇ ਬਿਮਾਰੀਆਂ ਹੋਣ, ਸੋਕਾ ਹੋਵੇ, ਕਾਲ ਹੋਵੇ ਜਾਂ ਹੜ੍ਹ ਆਉਣ ਵਾਲਾ ਹੋਵੇ ਜਾਂ ਹੜ੍ਹ ਆਇਆ ਹੋਇਆ ਹੋਵੇ, ਸਾਨੂੰ ਕਦੀ ਵੀ ਭੈ ਨਹੀਂ ਹੋਊਗਾ। ਕਿਉਂ? ਕਿਉਂਕਿ ਉਹ ਆਪਣੇ ਤਾਲਿਬਾਂ ਦਾ ਫਲਦਾਤਾ ਹੈ। ਜੋ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ, ਵਚਨ 'ਚ ਲਿਖਿਆ, ਉਹ ਕਦੀ ਵੀ ਸ਼ਰਮਿੰਦੇ ਨਾ ਹੋਣਗੇ। ਸੋ ਅਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖਣਾ ਆ। ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਆ, ਆਬਾਦ ਰਹਿਣਾ ਚਾਹੁੰਦੇ ਆ, ਬਰਕਤ ਵਿੱਚ ਬਣੇ ਰਹਿਣਾ ਚਾਹੁੰਦੇ ਆ, ਹੱਸਦੇ ਖੇਡਦੇ ਰਹਿਣਾ ਚਾਹੁੰਦੇ ਆ, ਆਪਣਾ ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖੋ। ਪਰ ਭਰੋਸਾ ਕਿੱਦਾਂ ਦਾ ਹੋਵੇ ਕਿ ਜੋ ਮੇਰੇ ਲਈ ਹੋ ਰਿਹਾ, ਜੋ ਮੇਰੇ ਨਾਲ ਹੋ ਰਿਹਾ, ਉਹ ਮੇਰੀ ਭਲਾਈ ਦੇ ਲਈ ਹੋ ਰਿਹਾ, ਇਸੇ ਵਿੱਚ ਮੇਰੀ ਭਲਾਈ ਹੈ। ਕਈ ਵਾਰੀ ਅਸੀਂ ਪਰਮੇਸ਼ਵਰ ਦੀ ਰਜ਼ਾ ਦੇ ਵਿਰੁੱਧ ਹੋ ਕੇ ਉਹਦੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਆ, ਉੱਥੇ ਅਸੀਂ ਆਪਣੀ ਬਰਕਤ ਦਾ ਨੁਕਸਾਨ ਕਰਦੇ ਹਾਂ। ਪਰ ਜੇਕਰ ਅਸੀਂ ਪ੍ਰਭੂ ਦੇ ਵਿੱਚ ਬਣੇ ਰਹੀਏ, ਕਾਇਮ ਰਹੀਏ, ਭਰੋਸੇ ਵਿੱਚ ਬਣੇ ਰਹੀਏ, ਤਾਂ ਫਿਰ ਕਦੀ ਵੀ ਸਾਨੂੰ ਕੋਈ ਥੁੜ ਨਹੀਂ ਹੋਊਗੀ। ਪਰ ਐਵਰੀ ਡੇ ਨਿਊ ਟੈਸਟੀਮਨੀਜ਼ ਸਾਡੀ ਲਾਈਫ 'ਚ ਹੋਣਗੀਆਂ, ਨਿਊ ਬਲੇਸਿੰਗਸ ਸਾਡੀ ਲਾਈਫ ਦੇ ਵਿੱਚ ਹੋਣਗੀਆਂ, ਨਵੀਆਂ ਗਵਾਹੀਆਂ ਤੇ ਨਵੀਆਂ ਬਰਕਤਾਂ ਸਾਡੇ ਜੀਵਨ ਦੇ ਵਿੱਚ ਹੋਣਗੀਆਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਪਰ ਮੈਂ ਇੱਕ ਤੁਹਾਨੂੰ ਇੱਥੇ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ, ਜੇਕਰ ਤੁਸੀਂ ਪ੍ਰਭੂ ਯਿਸੂ ਨੂੰ ਮੰਨਦੇ ਆ, ਜੇ ਤੁਹਾਡਾ ਵਿਸ਼ਵਾਸ ਹੈ, ਤੇ ਜੇ ਮਤਲਬ ਕਿ ਤੁਸੀਂ ਹੈ ਨਾ, ਇਹਦੇ ਵਿੱਚ ਦੱਸਿਆ ਕਿ 6 ਦਿਨ ਕੰਮ ਕਰੋ, ਸੱਤਵੇਂ ਦਿਨ ਉਹਦੀ ਹਜ਼ੂਰੀ ਵਿੱਚ ਜਾਓ, ਹੈ ਨਾ। ਤੇ ਮਤਲਬ ਬਹੁਤ ਸਾਰੇ ਲੋਕ ਆ ਕਿ ਵਿੱਚ ਵੀ ਚਰਚ ਦੇ ਮਤਲਬ ਕਿ ਵਿੱਚ ਬਾਹਰ ਵੀ ਜਾਂਦੇ ਆ, ਹੈ ਨਾ। ਉਹ ਵੀ ਲੋਕ ਜਾਂਦੇ, ਉੱਥੇ ਜਾ ਕੇ ਸੇਵਾ ਕਰਦੇ, ਸਭ ਕੁਝ ਕਰਦੇ ਆ। ਤੇ ਕੁਝ ਲੋਕ ਐਸੇ ਵੀ ਹੁੰਦੇ ਆ ਨਾ, ਇਕੱਲੇ ਐਤਵਾਰ ਹੀ ਜਾ ਪਾਉਂਦੇ ਆ। ਤੇ ਲੇਕਿਨ ਗਲਤੀਆਂ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਕਿੱਥੇ ਆਪਾਂ ਗਲਤੀ ਕਰਦੇ। ਤੁਸੀਂ ਮੈਨੂੰ ਦੱਸਿਓ ਕਿ ਇਹ ਸਹੀ ਹੈ ਜਾਂ ਝੂਠ ਆ। ਕਿਸ ਚੀਜ਼ ਤੋਂ ਆਪਾਂ ਠੋਕਰ ਖਾ ਕੇ ਪਰਮੇਸ਼ਵਰ ਦੇ ਵਿੱਚ ਨਹੀਂ ਵੜ ਸਕਦੇ, ਕਿਸ ਤਰ੍ਹਾਂ ਆਪਾਂ ਮਤਲਬ ਕਿ ਪਰਮੇਸ਼ਵਰ ਦੇ ਹੁਕਮਾਂ ਨੂੰ ਨਹੀਂ ਮੰਨਦੇਗੇ।
ਪਹਿਲੀ ਤਾਂ ਇਹ ਗੱਲ ਕਵਾਂਗੀ ਕਿ ਪਰਮੇਸ਼ਵਰ ਕਹਿੰਦਾ ਵਾ ਕਿ 6 ਦਿਨ ਕੰਮ ਕਰੋ। ਇਹ ਉਹਨਾਂ ਵਾਸਤੇ ਆ ਜਿਹੜੇ ਲਗਾਤਾਰ 6 ਦਿਨ ਕੰਮ ਕਰਦੇ ਆ, ਤਾਂ ਸੱਤਵੇਂ ਦਿਨ ਵਿਹਲੇ ਨਹੀਂ ਰਹਿਣਾ ਤੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਾ। ਕੁਛ ਲੋਕ ਤਾਂ ਸੱਤਵੇਂ ਦਿਨ ਆਉਂਦੇ ਹੀ ਨਹੀਂ ਹੈਗੇ ਗੇ, ਹੈ ਨਾ। ਜਦੋਂ ਆਪਾਂ ਗਲਤੀ, ਇਹ ਗਲਤੀ ਇਹ ਆ ਕਿ ਤੁਸੀਂ ਜਾ ਨਹੀਂ ਪਾਉਂਦੇ। ਹਾਂ, ਕੋਈ ਮਜਬੂਰੀ ਹੋਵੇ, ਰਹਿ ਵੀ ਨਹੀਂ ਸਕਦੇ, ਤੁਸੀਂ ਜਾ ਸਕਦੇ। ਜੇ ਬਿਮਾਰ ਆ, ਕਿਸੇ ਹੋਰ ਜਗ੍ਹਾ 'ਤੇ ਨਹੀਂ ਜਾ ਸਕਦੇ। ਜੇ ਤੁਸੀਂ ਪਲਾਨ ਕਿਸੇ ਹੋਰ ਵਿਆਹ ਸ਼ਾਦੀ ਦਾ ਬਣਾਇਆ, ਜੇ ਘਰ ਵਿੱਚ ਵੀ ਬਿਮਾਰ ਆ, ਫਿਰ ਵੀ ਤੁਹਾਨੂੰ ਜਾਣਾ ਚਾਹੀਦਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ। ਇਹ ਸਭ ਤੋਂ ਇਹ ਪਹਿਲੀ ਗਲਤੀ ਹੈਗੀ ਆ। ਪਹਿਲੇ ਆਪਾਂ ਇਸ ਚੀਜ਼ ਨੂੰ ਦੇਖਾਂਗੇ। ਤੇ ਕਈ ਵਾਰੀ ਇਹ ਹੁੰਦਾ ਨਾ ਕਿ ਚਲੋ ਮਤਲਬ ਕਿ ਜਿਹੜੇ ਨਹੀਂ ਉੱਥੇ ਸੇਵਕਾਈ ਦੇ ਵਿੱਚ ਜਿਹੜੇ ਹੁੰਦੇ ਆ, ਵੀ ਬਹੁਤ ਸਾਰੇ ਲੋਕ ਆ ਨਾ ਜੋ ਕਹਿੰਦਾ ਜਦੋਂ ਵੀ ਤੂੰ ਸੇਵਾ ਕਰ ਤਾਂ ਤੂੰ ਆਪਣੇ ਮਨ ਵਿੱਚ ਕੁੜਕੁੜਾਉਣਾ ਨੀਗਾ, ਵੀ ਪੂਰੇ ਸਾਫ਼ ਮਨ ਦੇ ਨਾਲ ਕਰਨੀ ਆ, ਤੇ ਤਾਂ ਹੀ ਉਹ ਸੇਵਾ ਦਾ ਫਲ ਮਿਲਦਾ। ਜੇ ਤੁਸੀਂ ਮਨ ਦੇ ਵਿੱਚ ਮਤਲਬ ਤੁਹਾਡੀ ਚਾਹਨਾ ਨਾ ਹੋਈ, ਤੁਸੀਂ ਤੁਹਾਡਾ ਘਰ ਨੂੰ ਹੋਇਆ, ਮਤਲਬ ਕਿ ਕਿਸੇ ਦੀ ਵਜ੍ਹਾ ਦੇ ਨਾਲ ਤੁਸੀਂ ਘਰੇ, ਮਤਲਬ ਕਿ ਘਰੇ ਤੁਹਾਡਾ ਘਰ ਵਾਲਾ 6 ਦਿਨ ਉਹਨੇ ਕੰਮ ਕੀਤਾ ਵਾ, ਸੱਤਵੇਂ ਦਿਨ ਤੁਹਾਡੇ ਨਾਲ ਕਹਿਣਾ ਪਰਮੇਸ਼ਵਰ ਦਾ ਡਰ ਭੈ ਮੰਨ ਕੇ ਵੀ ਐਤਵਾਰ ਤੁਹਾਡੇ ਉਹ ਨਾਲ ਚਲ ਗਿਆ ਵਾ ਪ੍ਰਭੂ ਦੀ ਹਜ਼ੂਰੀ ਵਿੱਚ, ਫਿਰ ਵੀ ਜੇ ਉਹਨੂੰ 3 ਵਜੇ ਰੋਟੀ ਮਿਲੇ, ਉਹ ਮੇਰੇ 'ਤੇ ਚਿੜੂਗਾ ਹੀ ਨਾ, ਉਹ ਪਤਨੀ 'ਤੇ ਚਿੜੂਗਾ ਹੀ, ਬੱਚਿਆਂ ਦੀ ਉਹ ਮਤਲਬ ਕਿ ਸਾਰਾ ਦਿਨ ਕਈ ਸੁਬਾਹ ਕਈ ਉੱਠ ਕੇ ਐਤਵਾਰ ਰੋਟੀ ਖਾ ਕੇ ਜਾਂਦੇ ਆ, ਫਿਰ ਆਪਣਾ ਕੰਮ ਕਾਰ ਇੱਦਾਂ ਹੀ ਸੱਟ ਕੇ ਚਲੇ ਜਾਂਦੇ, ਆਣ ਕੇ ਕਰਦੇ ਆ ਨਾ। ਤੇ ਉੱਥੇ ਔਰਤ ਨੂੰ ਹੀ ਸੁਣਾਇਆ ਜਾਂਦਾ, ਉੱਥੇ ਔਰਤ ਦੀ ਹੀ ਗਲਤੀ ਕੱਢੀ ਜਾਂਦੀ ਆ, ਚਾਹੇ ਉਹ ਬਿਮਾਰ ਆ, ਚਾਹੇ ਦੁਖੀ, ਕੋਈ ਲੈਣ ਦੇਣ ਨਹੀਂ ਉਹਦੇ ਸਰੀਰ ਦੇ ਨਾਲ। ਉਹਨੂੰ ਇਹੀ ਕਿਹਾ ਜਾਂਦਾ ਵਾ ਕਿ ਤੂੰ ਮਤਲਬ ਕਿ 3 ਵਜੇ ਹੀ ਰੋਟੀ ਦਿੰਦੀ ਆ ਸਾਡੇ, ਤੂੰ ਕਿਹੜਾ ਦੇਖਭਾਲ, ਤੂੰ ਪ੍ਰਭੂ ਦੇ ਵਿੱਚ ਹੋ ਕੇ ਵੀ ਤੈਨੂੰ ਘਰ ਨਹੀਂ ਸਾਂਭਣਾ ਆਉਂਦਾ। ਉਦੋਂ ਆਪਣਾ ਪਰਿਵਾਰ ਪਿੱਛੇ ਠੋਕਰ ਖਾਂਦਾ, ਕਿਸੇ ਦੇ ਕਹਿਣ ਦੇ ਕਾਰਨ ਵੀ ਠੋਕਰ ਖਾਂਦਾ। ਹੁਣ ਜੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਤੁਹਾਨੂੰ ਪਤਾ ਹੈ ਨਾ। ਜੇ ਹੁਣ ਇੱਕ ਜਾਣਾ ਘਰ ਦੇ ਵਿੱਚ ਹੈ ਨਾ, ਮਤਲਬ ਕਿ ਉਹਨੂੰ ਪਰਮੇਸ਼ਵਰ ਦੇ ਹੁਕਮਾਂ ਨੂੰ ਵੀ ਜਾਣਦਾ, ਪੜ੍ਹਦਾ, ਚਾਹੇ ਉਹ ਬਾਈਬਲ ਪੜ੍ਹਦਾ ਵਾ, ਚਾਹੇ ਉਹ ਵਚਨ ਸੁਣਦਾ, ਲੇਕਿਨ ਕਿਸੇ ਨਾ ਕਿਸੇ ਤਰ੍ਹਾਂ ਉਹ ਪਰਮੇਸ਼ਵਰ ਵਿੱਚ ਬਣਿਆ ਹੋਇਆ ਵਾ। ਉਹਨੂੰ ਪਤਾ ਵਾ ਕਿ ਕੀ ਸਾਡੇ ਲਈ ਲਾਭ ਆ ਤੇ ਕੀ ਇਹ ਹਾਨੀ ਆ। ਮਤਲਬ ਕਿ ਪਰਮੇਸ਼ਵਰ ਦੇ ਨਾਲ ਉਹਨੇ ਜੇ ਰਿਸ਼ਤਾ ਮਜ਼ਬੂਤ ਕੀਤਾ ਹੋਇਆ ਵਾ, ਆਰਾਧਨਾ ਤੁਹਾਡੇ ਬੰਧਨਾਂ ਨੂੰ ਤੋੜਦੀ ਆ। ਵਚਨ ਤੁਹਾਡੇ ਜਦੋਂ ਤੁਸੀਂ ਕਰਦੇ ਆ, ਪਰਮੇਸ਼ਵਰ ਦੇ ਨਾਲ ਗੱਲ ਕਰਦੇ ਆ, ਤੁਹਾਨੂੰ ਉਹ ਸ਼ਬਦ ਮਿਲਦੇ ਆ, ਜਿੱਦਾਂ ਤੁਸੀਂ ਪ੍ਰਾਰਥਨਾ ਕਰਨੀ ਸਿਖਾਉਂਦਾ, ਫਿਰ ਤੁਸੀਂ ਪ੍ਰਾਰਥਨਾ ਕਰ ਪਾਉਂਦੇ ਆ। ਇਹੀ ਚੀਜ਼ਾਂ ਤਿੰਨ ਮੇਨ ਪੁਆਇੰਟ ਹੁੰਦਾ ਵਾ। ਤੇ ਚੌਥੀ ਗੱਲ ਇਹ, ਜੇ ਤੁਸੀਂ ਉਪਵਾਸ ਰੱਖੋਗੇ ਤੇ ਫਿਰ ਤੁਹਾਡੇ ਪੂਰੇ ਕੁਛ ਬੰਧਨ ਰੁਕਾਵਟਾਂ ਉਹਦੇ ਥਰੂ ਵੀ ਟੁੱਟ ਜਾਂਦੇ ਆ, ਜਿਹੜੇ ਮਤਲਬ ਕਿ ਸਰਾਪ ਪਏ ਹੁੰਦੇ ਆ ਜਾਂ ਕੁਛ ਵੀ ਆ। ਅਗਰ ਤੁਸੀਂ ਕਿਸੇ ਲਈ ਬਿਮਾਰ ਲਈ ਵੀ ਪ੍ਰਾਰਥਨਾ ਕਰੋਗੇ, ਕੋਈ ਵੈਸੇ ਵੀ ਪ੍ਰਾਰਥਨਾ ਉਪਵਾਸ ਰੱਖੋਗੇ ਨਾ, ਤਾਂ ਵੀ ਬਹੁਤ ਵਧੀਆ ਹੈਗਾ, ਪਰਮੇਸ਼ਵਰ ਨੇ ਕਿਹਾ ਤੁਹਾਡੇ ਲਈ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਸੇਵਕਾਈ ਦੇ ਵਿੱਚ ਹੈ ਨਾ, ਜੇ ਐਤਵਾਰ ਵੀ ਆ ਜਾਂਦਾ ਵਾ ਤੇ ਉਹ ਵੀ ਵਧੀਆ ਗੱਲ ਆ। ਜੇ ਵਿੱਚੋਂ ਨਹੀਂ ਜਾ ਪਾਉਂਦਾ, ਉਹਦੀ ਮਜਬੂਰੀ ਨੂੰ ਦੇਖੋ ਕਿ ਉਹ ਕਿਉਂ ਨਹੀਂ ਆ ਪਾ ਰਿਹਾ। ਤਾਂ ਇਹ ਨਾ ਕਹੋ ਕਿ ਉਹ ਆਲਸੀ ਆ ਤਾਂ ਕਰਕੇ ਨਹੀਂ ਆਉਂਦੇ ਹੈਗੇ, ਬਿਮਾਰ ਆ। ਜਿੱਦਾਂ ਦੂਸਰੀਆਂ ਵੀ ਔਰਤਾਂ ਕੰਮ ਕਰਦੀਆਂ ਵਾ ਤੇ ਦੂਸਰੀਆਂ ਔਰਤਾਂ ਕੰਮ ਵੀ ਕਰਦੀਆਂ ਵਾ, ਫਿਰ ਪੂਰੀ ਜ਼ਿੰਦਗੀ ਇਹ ਸਰਕਲ ਨੂੰ ਲੈ ਕੇ ਤੁਰ ਸਕਦੀ ਹੈ ਇੱਕ ਔਰਤ ਵੀ ਉਹਨੂੰ ਮਤਲਬ ਉਹਨੂੰ ਜੇਕਰ ਬਾਹਰ ਨਾ ਗਏ, ਪਹਿਲੇ ਬਾਹਰ ਉਹਦੇ ਉਹਨੂੰ ਉੱਥੇ ਸੁਣਾਇਆ ਜਾਵੇ ਤੇ ਆਲਸੀ ਆਇਆ, ਕੰਮ ਨਹੀਂ ਕਰਦੇ, ਫਿਰ ਘਰੇ ਆਣ ਕੇ ਉਹਨੂੰ ਸੁਣਾਇਆ ਜਾਵੇ, ਉਹ ਖੜੀ ਰਹਿ ਪਾਵੇਗੀ? ਇੰਨੀ ਵੀ ਉਹ ਸਹਿਣ ਉਹਦੇ ਸ਼ਕਤੀ ਉਹਦੇ ਅੰਦਰ ਨਹੀਂ ਹੁੰਦੀ ਕਿ ਉਹ ਸਹਿ ਲਵੇ। ਹਾਂ, ਸਹਿ ਕੇ ਚੁੱਪ, ਫਿਰ ਉਹਨੂੰ ਇਹ ਵੀ ਆ ਬੋਲਣ ਦਾ ਮੌਕਾ ਨਹੀਂ, ਜੇ ਬੋਲੇ ਤਾਂ ਉਹ ਕਹਿਣਾ ਬਹੁਤ ਜ਼ਿਆਦਾ ਬੋਲਦੀ ਆ ਉਹ। ਆਪਣੇ ਸਭ ਤੋਂ ਪਹਿਲਾਂ ਹੈ ਨਾ ਆਪਣੇ ਆਪ ਨੂੰ ਬਚਾਓ, ਆਪਣੇ ਪਰਿਵਾਰ ਨੂੰ ਬਚਾਓ, ਫਿਰ ਤੁਸੀਂ ਸੇਵਕਾ। ਜੇ ਪਤੀ ਪਤਨੀ ਦੋਨੋਂ ਹੀ, ਜੇ ਉਹ ਲੇਟ ਹੁੰਦਾ ਵਾ, ਪਤੀ ਵੀ ਫਿਰ ਸੁਣਾਵੇ ਨਾ ਕਿ ਚਲ ਕੋਈ ਨਾ, ਤੂੰ ਉੱਥੇ ਸੇਵਕਾਈ ਕਰਦੀ, ਆਪ ਵੀ ਉੱਥੇ ਸੇਵਾ ਕਰ, ਘਰੇ ਆਣ ਕੇ ਵੀ ਉਹਦਾ ਉਹੋ ਜਿਹਾ ਹੀ ਮਨ ਰਵੇ। ਤੇ ਜਿੱਦਾਂ ਜਨਾਨੀ ਨੂੰ ਕਿਹਾ ਜਾਂਦਾ ਨਾ, ਇੱਕ ਔਰਤ ਨੂੰ ਉੱਥੇ ਆਤਮਾ 'ਚ ਵਾ ਤੇ ਘਰੇ ਭੂਤ ਵਾ, ਇਹ ਜਨਾਨੀ ਵਾਸਤੇ ਹੀ ਸ਼ਬਦ ਕੀਤੇ ਜਾਂਦੇ, ਲੇਕਿਨ ਬੰਦੇ ਵਾਸਤੇ ਕਦੇ ਨਹੀਂ ਕੀਤੇ। ਦੇਖੋ, ਬਹੁਤ ਸਾਰੇ ਐਸੇ ਪਤੀ ਹੈਗੇ ਆ ਜੋ ਜਨਾਨੀ ਨੂੰ ਬੋਲਦੇ ਆ। ਮੇਰੇ ਕਹਿਣ ਦਾ ਮਤਲਬ, ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦੀ, ਮੈਂ ਇੱਕ ਬਹੁਤ ਵਾਰੀ ਇਹ ਹੁੰਦਾ ਵਾ ਕਿ ਹੈ ਨਾ, ਤੁਸੀਂ ਜੇ ਸੱਚਮੁੱਚ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੱਚੇ, ਤੁਹਾਡੀ ਪਤਨੀ ਜਾਂ ਪਤੀ ਸਵਰਗ ਜਾਣ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਸ਼ੁਰੂਆਤ ਆਪਣੇ ਘਰ ਤੋਂ ਹੀ ਕਰਨੀ ਚਾਹੀਦੀ ਹੈ। ਜੇ ਤੁਸੀਂ ਆਪਣੇ ਘਰ ਦੇ ਵਿੱਚ, ਬਾਹਰ ਤੁਸੀਂ ਬੜੇ ਸੋਹਣੇ ਰਹੋ, ਘਰ ਦੇ ਵਿੱਚ ਉੱਥੇ ਚਰਚ ਦੇ ਸਾਰੇ ਕੰਮ ਕਰੋ, ਘਰੇ ਆਣ ਕੇ ਪਤਨੀ ਨੂੰ ਗਾਲਾਂ ਕੱਢੋ, ਬੱਚਿਆਂ ਨਾਲ ਉਫੜਾ ਉਫੜਾ ਰਹੋ, ਪਰਿਵਾਰ ਦੇ ਨਾਲ ਟਾਈਮ ਸਪੈਂਡ ਨਹੀਂ ਕਰ ਸਕਦੇ, ਉਹਨਾਂ ਦੇ ਨਾਲ ਕੱਢ ਨਹੀਂ ਸਕਦੇ, ਫਿਰ ਦੂਸਰੇ ਲੋਕ ਆਉਣਗੇ ਤੁਹਾਡੇ ਘਰੇ, ਉਹ ਕਹਿਣਗੇ ਤੇਰੇ ਤਾਂ ਘਰ ਵਾਲੀ ਖਿਝੀ ਰਹਿੰਦੀ ਹੈ। ਖਿਝੀ ਤਾਂ ਉਹਨੇ ਆਪੇ ਰਹਿਣਾ ਜਦੋਂ ਉਹਦੇ ਨਾਲ ਬੋਲਣ ਵਾਲੇ ਨੇ ਸਹੀ ਤਰੀਕੇ ਨਾਲ ਬੋਲਣਾ ਨਹੀਂ ਹੈਗਾ। ਇੱਕ ਪਤਨੀ ਆਪਣੇ ਬੱਚਿਆਂ ਨੂੰ, ਉਹ ਬਾਈਬਲ ਦੱਸਦੀ ਹੈ ਕਿ ਇੱਕ ਔਰਤ ਆਪਣੀਆਂ ਬਾਹਾਂ ਨੂੰ ਤਕੜੇ ਕਰਦੀ ਹੈ ਤਾਂ ਫਿਰ ਉਹਨੂੰ ਖਵਾਉਂਦੀ ਹੈ। ਮਰਦ ਦੇ ਲਈ ਵੀ ਇਹ ਵਚਨ ਇਕੱਲੀ ਔਰਤ ਦੇ ਲਈ ਨਹੀਂ, ਮਰਦ ਦੇ ਲਈ ਵੀ ਆ ਕਿ ਉਹ ਆਪਣੇ ਬਾਹਾਂ ਨੂੰ ਤਕੜੇ ਕਰਦਾ ਵਾ ਤੇ ਫੇਰ ਹੀ ਕੰਮ ਤੇ ਉਹ ਜਾਂਦਾ ਵਾ, ਖਾਂਦਾ ਪੀਂਦਾ ਵਾ, ਤਾਂ ਉਹਨੂੰ ਦਲੇਰੀ ਮਿਲਦੀ ਹੈ, ਪਰਮੇਸ਼ਵਰ ਹੀ ਉਹਨੂੰ ਦਲੇਰ ਕਰਦਾ ਵਾ, ਪਰ ਫਿਰ ਉਹ ਮਜ਼ਬੂਤ ਕਰਦਾ ਬਾਹਾਂ, ਫੇਰ ਹੀ ਉੱਥੇ ਜਾ ਕੇ ਕੰਮ ਕਰ ਪਾਉਂਦਾ ਵਾ। ਕਿਸੇ ਵਜ੍ਹਾ ਕਰਕੇ ਨਾ ਮੈਨੂੰ ਇਹ ਵੀਡੀਓ ਵਿੱਚ ਥੋੜ੍ਹੇ ਜਿਹੇ ਮਤਲਬ ਕਿ ਲੇਟ ਹੋ ਗਈ, ਕੋਈ ਆਉਣ ਕਰਕੇ ਨਾ, ਤੇ ਮੈਂ ਮਤਲਬ ਪੂਰੀ ਤਰ੍ਹਾਂ ਵੀਡੀਓ ਨੂੰ ਬਣਾ ਨਹੀਂ ਪਾਈ। ਲੇਕਿਨ ਮੈਂ ਤੁਹਾਨੂੰ ਇਸ ਬਾਰੇ ਹੋਰ ਵੀ ਦੱਸਾਂਗੀ ਬਹੁਤ ਜ਼ਰੂਰ, ਜਿੰਨੀ ਵੀ ਵੀਡੀਓ ਬਣਾਈ, ਜਿੰਨਾ ਵੀ ਕੁਛ ਮੈਂ ਦੱਸਿਆ ਪਰਿਵਾਰ ਨੂੰ ਲੈ ਕੇ। ਸਭ ਤੋਂ ਪਹਿਲਾਂ ਤੁਸੀਂ ਤਾਂ ਹੀ ਬਚ ਸਕਦੇ ਜੇ ਤੁਸੀਂ ਖੁਦ ਬਚੋਗੇ, ਦੂਸਰਿਆਂ ਨੂੰ ਬਚਾਓਗੇ ਤਾਂ ਹੀ ਨਾ, ਜੇ ਤੁਹਾਡੇ ਪਰਿਵਾਰ ਵਿੱਚ ਸ਼ਾਂਤੀ ਹੈ। ਜੇ ਤੁਸੀਂ ਬਾਹਰ ਜਾ ਕੇ ਕੰਮ ਕਰੋਗੇ, ਘਰ ਦੇ ਵਿੱਚ ਕਿਸੇ ਆਪਣੇ ਪਤੀ ਦੀ ਜਾਂ ਪਤਨੀ ਦੀ ਜਾਂ ਬੱਚੇ ਦੀ ਇੱਜ਼ਤ ਨਹੀਂ ਕਰੋਗੇ, ਤਾਂ ਫਿਰ ਕੋਈ ਫਾਇਦਾ ਨਹੀਂ ਕਿਤੇ ਵੀ ਜਾਣ ਦਾ। ਆਪਾਂ ਜਾਂਦੇ ਉੱਥੇ ਇਸ ਕਰਕੇ ਆ, ਉੱਥੋਂ ਸਿੱਖ ਕੇ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ, ਆਪਣੇ ਪੁਰਾਣੇ ਜੀਵਨ ਨੂੰ ਛੱਡਣਾ, ਇਹੀ ਮੈਂ ਕਹਿੰਦੀ ਹਾਂ। ਤੇ ਪਲੀਜ਼ ਮੇਰੇ ਚੈਨਲ 'ਤੇ ਜੇ ਤੁਸੀਂ ਨਵੇਂ ਆ ਤਾਂ ਪਲੀਜ਼ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। और ऐसी ही वीडियो मैं और लेके आती रहूँगी। परमेश्वर का वचन पढ़े और सुने जाने पर आप सबको बरकत और आशीष मिले। मेरे तरफ से सबको जय मसीह की।